ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਮਾਤਾ ਜੀ ਠੀਕ ਆ ਜੀ?
ਬਸ ਇਹੀ ਕਹਿ ਸਕਦੀ ਹਾਂ। ਹਾਂ, ਠੀਕ ਆ। ਹੋਰ ਨਹੀਂ ਹਜੇ ਬੋਲਣਾ ਆਉਂਦਾ ਮੂਹਰੇ ਭਾਈ ਕੁਛ ਵੀ। ਸਤਿ ਸ੍ਰੀ ਅਕਾਲ ਬੁਲਾ ਦੋ ਬਸ।
ਨਹੀਂ ਚਲੋ, ਫਤਿਹ ਬੁਲਾਤੀ, ਆਹੀ ਬਹੁਤ ਆ। ਠੀਕ ਨੀ? ਹਾਂ, ਮੇਨ ਜਿਹੜਾ ਕੋਈ ਵੀ ਕਾਰਜ ਆਪਾਂ ਕਰਨ ਲੱਗਦੇ ਆ, ਆਪਾਂ ਫਤਿਹ ਬੁਲਾ ਕੇ ਸ਼ੁਰੂ ਕਰਦੇ ਆ, ਹਨਾ, ਮਹਾਰਾਜ ਨੂੰ ਯਾਦ ਕਰਕੇ ਸ਼ੁਰੂ ਕਰਦੇ ਆ।
ਮਹਾਰਾਜ ਨੂੰ ਯਾਦ ਕਰ।
ਓ ਲੱਡੂ, ਤੂੰ ਵੀ ਬੁਲਾ ਦੇ ਫਤਿਹ।
ਹੋਰ
ਮੈਂ ਦੇ ਪੁੱਤ।
ਇਹ ਵੀ ਬੁਲਾਏ ਕਰੂੰਗਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਇਹਨੇ ਵੀ ਨੂਰੂ ਮੰਗਣਾ ਬੁਲਾਏ ਕਰਨੀ, ਫਿਰ ਠਾਹ ਦੇ ਕੇ ਸਤਿ ਸ੍ਰੀ ਅਕਾਲ।
ਹਾਂ।
ਮਿਲੋ ਜੀ ਇੱਧਰ ਫਾਦਰ ਸਾਹਿਬ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਪਾਪਾ ਜੀ ਠੀਕ ਆ ਜੀ?
ਹਾਂ ਜੀ, ਚੜ੍ਹਦੀ ਕਲਾ ਜੀ।
ਹਾਂਜੀ, ਆਪਣੀ ਡਿਊਟੀ ਪਰ ਲੱਗੇ ਹੋਏ ਆ।
ਉਹ ਜੀ ਚਾਹ ਚੂਹ ਪੀ ਕੇ ਮੈਂ ਹੁਣ ਕੰਡੇ ਪਾ ਹੋਈਏ ਫਿਰ ਮੈਂ। ਫਿਰ ਹੁਣ ਮੈਂ ਭਾਈ ਪਾਣੀ ਧਾਣੀ ਵੀ ਪਿਲਾਉਣਾ ਡੰਗਰਾਂ ਨੂੰ।
ਅੱਛਾ।
ਹਾਂ, ਦੀਪ ਲੱਗ ਗਿਆ।
ਪਾਣੀ ਧਾਣੀ ਤਾਂ ਬਰਿੰਦਰ ਨੇ ਪਿਲਾਉਣਾ।
ਚੱਲ ਬਰਿੰਦਰ ਨੇ ਤਾਂ ਹਲੇ ਕੱਖ ਲਿਆਉਣਾ, ਪਾਣੀ ਮੈਂ ਹੀ ਪਿਲਾਉਣਾ।
ਅੱਛਾ।
ਨਹੀਂ, ਡੈਡੀ ਨੇ ਆਪਣਾ ਪੋਤਾ ਖਿਲਾਉਣਾ ਭਾਈ।
ਹਾਂ।
ਪੋਤਾ ਖਿਲਾਉਣਾ ਭਾਈ।
ਉਹ ਪੋਤਾ ਖਿਲਾਉਣਾ ਫਿਰ।
ਹਾਂ।
ਪੋਤੀ ਖਿਲਾਉਣੀ।
ਹਾਂ।
ਹਾਂ।
ਨਾ, ਨਾਲੇ ਮੇਨ ਡਿਊਟੀ ਕਰਨੀ ਆਹ ਵਾਲੀ, ਆਹਾ, ਆਹਾ।
ਫਿਰ ਇਹ ਤਾਂ ਹੁਣ ਚਾਹ ਪਾਣੀ ਤਾਂ ਪੀਣਾ ਹੀ ਹੈ, ਇਹ ਤਾਂ ਹੁਣ।
ਤੀਜੀ ਵਾਰ ਡਿਊਟੀ ਹੋ ਗਈ।
ਤੀਜੀ ਵਾਰ?
ਹਾਂ, ਤੀਜੀ ਵਾਰ ਹੋ ਗਈ।
ਰੋਟੀ ਪੱਕਦੇ ਪੱਕਦੇ ਚਾਰ ਪੰਜ ਵਾਰ ਹੋ ਜਾਣੀ।
ਹੁਣ ਇੱਕ ਵਾਰ ਜਾਣਾ।
ਹਾਂਜੀ, ਇੱਧਰ ਮਿਲੋ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਡੈਡੀ ਦੀ ਜਦ ਤੱਕ ਰੋਟੀ ਪੱਕਣੀ, ਪੰਜ ਵਾਰ, ਪੰਜ ਡਿਊਟੀਆਂ ਹੋ ਜਾਣੀਆਂ ਚਾਹ ਦੀਆਂ। ਫੁੱਲ।
ਉਹ ਮੈਂ ਚਾਹ ਪੀਂਦਾ, ਮੈਂ ਕਿਹੜਾ ਹੁਣ ਪੈਗ ਸ਼ੈਗ ਲਾਉਣਾ।
ਹਾਂ।
ਆ ਚਾਹ ਵੀ ਨੀ ਤੁਹਾਡੇ ਯਾਰ ਹੁੰਦੀ।
ਨਹੀਂ, ਡੈਡੀ ਗਲਾਸ ਚ ਪਾ ਲੈਣੀ ਨਾ।
10 ਰੁਪਏ ਦਾ ਕੱਪ।
ਘੁੱਟ ਕਾ ਅੱਧਾ ਗਲਾਸ ਹੁੰਦਾ ਹੀ ਹੁੰਦਾ।
ਮੇਰੀ ਗੱਲ ਸੁਣ।
ਹਾਂ।
ਪੈਗ ਇਹ ਜ਼ਰੂਰ ਲਾਣੀ ਆ, ਇਹਨਾਂ ਤੇ ਦੁੱਧ 'ਚ ਪੱਤੀ ਪਾ ਕੇ ਪੀ।
ਹਾਂ, ਗੱਲ ਵੀ ਠੀਕ ਆ।
ਇਹ ਚਾਹ ਜ਼ਰੂਰ ਪੀਣੀ ਆ।
ਦੁੱਧ 'ਚ ਪੱਤੀ ਪਾ ਕੇ ਪੀ ਲਿਆ ਕਰੂੰ।
ਦੁੱਧ 'ਚ ਪੱਤੀ ਪਾ ਕੇ ਪੀ ਜਿੰਨਾ ਮਰਜ਼ੀ।
ਘੱਟ ਕਰ ਦੋ।
ਹਾਂ।
ਚਾਹ ਘੱਟ ਕਰ ਦੋ ਪਰ।
ਸਹੀ ਗੱਲ ਆ।
ਹਾਂ।
ਚਾਹ ਥੋੜੀ ਜਿਹੀ ਜ਼ਿਆਦਾ ਨਹੀਂ, ਐਂ ਤਾਂ ਪੀਓ ਵੀ ਚਲੋ ਦਿਹਾੜੀ ਵਾਂਗੂ ਦੋ ਤਿੰਨ ਵਾਰ, ਪਰ ਇੱਥੇ ਤਾਂ ਹੁਣੇ ਤਿੰਨ ਚਾਰ ਵਾਰ ਹੋ ਲਈ, ਹਜੇ ਤਾਂ ਵੱਜੇ ਹੀ ਆ 7:30।
ਹਾਂ।
ਉਹ ਮੈਂ ਭੋਲੂ ਨੂੰ ਦਿੱਤੀ ਸੀ।
ਹਾਂ, ਭੋਲੂ ਨੂੰ?
ਹਾਂ, ਭੋਲੂ, ਮੋਲੂ ਨੂੰ।
ਭੋਲੂ ਦਾ ਨਾਮ ਹੀ ਚੇਂਜ ਕਰਤਾ, ਭੋਲੂ ਬਣਾਤਾ।
ਤੇ ਮੇਰਾ ਵੀ ਮੂਡ ਬਣਾਇਆ।
ਹਾਂ।
ਮੈਂ ਤਾਂ ਭੋਲੂ ਨੂੰ ਦਿੱਤੀ, ਮੈਂ ਵੀ ਪੀ ਲਵਾਂ ਥੋੜੀ ਜਿਹੀ।
ਮੈਂ ਵੀ ਪੀ ਲਵਾਂ।
ਮੈਂ ਵੀ ਤੇ ਮੋਲੂ ਤਾਂ ਕਦੇ ਮੋਲੂ ਹੀ ਨੇ ਕਹੇ ਨਹੀਂ, ਭੋਲੂ ਇਹ।
ਭੋਲੂ ਹੀ ਦੱਸੀ ਜਾਂਦਾ।
ਮੋਲੂ ਹੀ ਦੱਸੀ ਜਾਂਦਾ ਹੁੰਦਾ, ਭੋਲੂ।
ਨਾ, ਨਾ।
ਭੋਲੂ ਤੇਰਾ ਨਾਂ ਰੱਖ ਤੇ ਮਾਸੜ ਨੇ ਦੋ।
ਹੁਣ ਸਾਡੇ ਨਿਆਣੇ ਆ, ਭੋਲੂ ਕਹਤਾ ਕਿ ਮੋਲੂ ਕਹਤਾ, ਇੱਕੋ ਗੱਲ ਆ।
ਹਾਂ, ਹਾਂ ਭਾਈ, ਇਹ ਚਾਹ ਵਾਲੀ ਡਿਊਟੀ ਤਾਂ ਹੁਣ ਪੱਕੀ ਆ ਫਿਰ, ਹੈਂ। ਅਬ ਆਹ ਕੰਮ ਰੱਖੇ ਕਰੋ ਆਪਾਂ ਜੀ, ਆਹ ਦੇਖ।
ਆਹ ਦੇਖੋ,
ਹਾਂ, ਨਾਲੇ ਪੰਜੀਰੀ ਦੀ ਕੌਲੀ, ਨਾਲ ਨੂੰ ਦੁੱਧ ਦਾ ਗਲਾਸ, ਹੈਂ।
ਇਹੀ ਕਰੇ ਕਰਨਾ।
ਫੇਰ ਗੱਲ ਬਣਦੀ ਨਹੀਂ। ਮੇਰੀ ਗੱਲ ਸੁਣੋ, ਉਦਣ ਦਾ ਤੁਸੀਂ, ਮੈਂ ਉਦਣ ਵੀਡੀਓ 'ਚ ਕਿਹਾ ਤਾ, ਤੁਸੀਂ ਕਹਿੰਦੇ ਤੇ ਪੰਜੀਰੀ ਹਾਂ ਹੁਣ ਖਾਏ ਕਰਨੀ ਆ। ਦੇਖ, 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 ਹੋਰ ਨਾ ਕਿਤੇ ਕੰਮ ਹੋ ਜਵੇ। ਹੈਂ, ਨਾ ਤੁਸੀਂ ਕਹਿੰਦੇ ਤੇ ਪੰਜੀਰੀ ਖਾਏ ਕਰਨੀ ਆ, ਐ ਕਰੇ ਕਰਨਾ, ਹੈਂ, ਹੁਣ ਖਾਂਦੇ ਹੈ ਨਹੀਂ।
ਆਹ ਹੁਣ ਖਾਵਾਂਗੇ।
ਹੁਣ ਖਾਉਂਗੇ।
ਇਹਨਾਂ ਨੇ ਹੁਣ ਖਾਣੀ ਆ ਵਾ, ਜੇ ਤਾਂ ਦੇ ਦੋ ਚੀਜ਼
ਹਾਂ
ਜੇ ਤਾਂ ਹੁਣ ਭਾਈ ਤੁਸੀਂ ਹੱਥ ਦਾ ਚੀਜ਼ ਦੇ ਦੋ ਫਿਰ ਖਾ ਹੋ ਜਾਂਦੀ, ਨਹੀਂ ਮੇਰੀ ਆਦਤ ਸੀ ਭਾਂਡਿਆਂ
ਤਾਂ ਤਾਂ ਖਾ ਲੈਣੀ।
ਹਾਂ, ਨਾ ਠੀਕ ਆ।
ਮੈਂ ਹੱਥ ਮਾਰਨ ਦੀ।
ਪਾਪਾ ਜੀ ਨੂੰ ਬਾਈ ਕੌਲੀ, ਹੁਣ ਗੱਲ ਸੁਣ ਲਓ,
ਨਹੀਂ
ਹਾਂ
ਕੌਲੀ ਪਾ ਕੇ ਦੇ ਕਰਨੀ ਆ। ਆਹ ਖਾ ਲਓ ਬਸ ਹੁਣ ਨਹੀਂ।
ਨਹੀਂ, ਜੇ ਮੈਂ ਪੰਜੀਰੀ ਵਿੱਚ ਬਣਾ ਲੈਣੀ ਨਾ ਪਿੰਨੀਆਂ, ਪਿੰਨੀਆਂ ਆਪ ਥੋੜੋ ਖਾਣੀਆਂ, ਕਹਿਣਾ ਮੈਨੂੰ ਜੇ ਦਊਂਗੇ ਤਾਂ ਵੀ ਦੱਸ ਬਣੀਆਂ ਪਈ ਚੱਕ ਕੇ ਤਾਂ ਆਪਣੀ ਚੀਜ਼ ਖਾ ਸਕਦੇ ਤੁਸੀਂ।
ਹਾਂ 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 ਹਾਂ, ਬਿਲਕੁਲ, ਹਾਂ ਇਹ ਵੀ ਗੱਲ ਠੀਕ।
ਆਏ ਨਹੀਂ ਹੱਥ 'ਚ ਫੜਾਉਣੀ ਫੇਰ ਖਾਣੀ।
ਡੈਡੀ ਦੀ ਸ਼ੁਰੂ ਤੋਂ ਹੀ ਆਦਤ ਆ, ਡੈਡੀ ਨੂੰ
ਹਾਂ
ਮੈਨੂੰ ਤਾਂ ਕਿਸੇ ਨੇ ਪਿੰਨੀ ਨਹੀਂ ਦਿੱਤੀ, ਮੈਨੂੰ ਤਾਂ ਕਿਸੇ ਨੇ
ਮੰਮੀ ਦੇ ਹੱਥ ਦਾ ਜ਼ਿਆਦਾ ਸਵਾਦ।
ਹਾਂ
ਉਹਨੂੰ
ਪੰਜੀਰੀ ਨਹੀਂ ਦਿੱਤੀ।
ਹਾਂ।
ਹਾਲੇ ਤੱਕ ਪਤਾ ਹੀ ਨਹੀਂ ਲੱਗਿਆ ਡੈਡੀ ਤੁਹਾਡੇ ਹੱਥ ਦਾ ਜ਼ਿਆਦਾ ਸਵਾਦ ਹੈ।
ਲਓ ਜੀ ਪਹਿਲਾਂ ਇੱਧਰ।
ਆਹੋ
ਉਹ ਫਿਰ ਗੱਲ ਉਹੀ ਤਾਂ ਹੈਗੀ ਆ।
ਹਾਂ
ਬਸ ਸਮਝਦੇ ਨਹੀਂ ਤੁਹਾਡੀ ਬਾਗਬਾਨੀ, ਕਿਆ ਕਰੀਏ, ਕਿੱਥੇ ਜਾਈਏ ਅਸੀਂ?
ਹਾਂ, ਉਹ ਪੁਰਾਣੇ ਮਾਡਲ ਦੇ ਬੰਦੇ ਆ,
ਇੱਕ ਤਾਂ ਖੇਤ ਵੀ ਬਹੁਤ ਦੂਰ ਆ,
ਹਾਂ
ਪੁਰਾਣੇ ਮਾਡਲ ਦੇ ਬੰਦੇ ਜਿੱਕੜ ਗਏ ਇੱਕ ਧੱਕੇ ਗਲੇ ਚਲਾਈ ਜਾਂਦੇ ਵੀ ਜੇ ਤੂੰ ਹੱਥ ਕਾ ਚੀਜ਼ ਫੜਾਉਂਗੀ ਉਹਦੇ ਮੈਂ ਹੋਰ ਸਵਾਦ ਆ।
ਵੀ ਖੇਤਾਂ 'ਚ
ਹਾਂ, ਸਹੀ ਗੱਲ ਆ ਭਾਈ।
ਮਾੜੀ ਮੋਟੀ ਤੇ ਦੇਖ ਵੀ ਲੈ ਕਰ ਵੀ
ਹਾਂ
ਸਮਝੀਦਾ ਹੁੰਦਾ ਆਪ।
ਉਹਦੇ ਮੈਂ ਕਿਆ ਲਿਖਿਆ ਤਾ।
ਹਾਂ
ਦਾਦੀ ਬਣ ਗਈ।
ਨਾ ਹੁਣ ਮੇਰੀ ਗੱਲ
ਭਾਈ, ਆਹ ਗੱਲ ਤਾਂ ਪਾਪਾ ਜੀ ਨੇ ਲੱਖ ਰੁਪਏ ਦੀ ਕਰੀ ਆ।
ਹਾਂ ਹੋਰ
ਹੈ ਦੱਸ, ਨਹੀਂ ਪੰਜੀਰੀ ਮਾ ਹੋਰ ਦੁੱਗਣੀ ਜਾਨ ਪੈ ਜਣੀ ਜੇ
ਨਹੀਂ।
ਹਾਂ, ਬੰਦਾ ਮੱਲੋ ਮੱਲੀ ਹੋ ਜਾਂਦਾ ਘੋੜੇ ਵਰਗਾ।
ਕਿਤੇ ਮੰਮੀ। ਹਾਂ, ਵੀ ਮੇਰੀ ਸਰਦਾਰਨੀ ਸੇਵਾ ਕਰਦੀ ਆ ਭਾਈ।
ਸਰਦਾਰਨੀ ਮੇਰੀ ਸੇਵਾ ਕਰਦੀ ਆ।
ਹਾਂ ਠੀਕ ਨੀ।
ਹਾਂ, ਹੁਣ ਬੁਢੇਪੇ ਵੀ ਜਾ ਕੇ
ਲੈ ਬੜੇ ਅਸੀਂ ਕਿੱਥੇ ਦੇ ਬੜੇ ਹੋ ਗਿਆ, ਜੰਮ ਦੇ ਕੱਟੇ ਦਾ ਫੁੱਲ ਆ ਜਾਂਦਾ
ਹਾਂ
ਦੁਨੀਆ ਨੇ ਕਹਿਣਾ ਦੱਸ ਉਹਨਾਂ ਨੂੰ ਤਾਂ ਬੁੱਢੇਪੇ ਵਿੱਚ ਪਿਆਰ ਜਾਗਦੇ, ਇੱਕ ਤੇ ਚੀਜ਼ ਪਿਆਰ ਹੋ ਲੈਂਦੇ।
ਉਹ ਲੈ ਐ ਥੋੜੀ ਹੈ।
ਲੈ ਦੱਸ ਇਹਦਾ ਦੇਖ,
ਮੈਂ ਵੀ ਦੇ ਡੈਡੀ ਨੂੰ ਇੱਕ ਚਮਚਾ ਪੰਜੀਰੀ ਦਾ,
ਨਾ। ਹੁਣ ਕਿਹਾ ਅਸੀਂ ਬੁੜੇ ਹੋ ਗਏ।
ਨਹੀਂ ਪਤਾ ਗੱਲ ਕਿਆ ਏ, ਇਹ ਜਿਹੜਾ ਇਹ ਰਿਸ਼ਤਾ ਹੁੰਦਾ ਇਹ ਤਾਂ ਭਾਈ ਐ ਸਿਰੇ ਤੱਕ ਪਿਆਰ ਪਿਆਰ ਵਾਲੇ ਗਲੇ ਨਿਭਦਾ ਹੁੰਦਾ
ਪਿਆਰ ਦਾ
ਆਹੋ ਇਹ ਤਾਂ ਹੈ, ਜ਼ਿੰਦਗੀ ਦੇ ਸਾਥੀ ਆ, ਦੋ ਸਾਥੀ ਜ਼ਿੰਦਗੀ ਦੇ ਭਾਈ।
ਹਨਾ। ਹਾਂ ਬਿਲਕੁਲ ਬਿਲਕੁਲ, ਹਾਂ
ਇੱਕ ਗੱਡੀ ਦੇ ਦੋ ਟਾਇਰ।
ਜੇ ਆਪਣਾ
ਹਾਂ
ਦੋ ਨਹੀਂ ਹੁੰਦੇ ਸਾਨੂੰ ਆਪਣੇ ਗੱਡੀ ਦੇ ਟਾਇਰ।
ਘਰਦਿਆਂ ਦਾ ਆਪਣਾ ਪਿਆਰ ਹੋਊਗਾ, ਬੰਦੇ ਨੂੰ ਟੈਨਸ਼ਨ ਨਹੀਂ ਰਹਿੰਦੀ,
ਹਾਂ ਹਾਂ,
ਬੰਦਾ ਉੜਦਾ ਫਿਰਦਾ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਮੈਂ ਕਿਹਾ
ਲਓ ਜੀ ਹੁਣ ਮਿਲੋ ਸਾਡੇ ਮੇਨ ਬੰਦੇ ਨੂੰ।
I am not main ਬੰਦਾ, ਮੇਨ ਬੰਦਾ ਉਧਰ ਨੂਰ ਹੈ।
ਮੇਨ ਬੰਦਾ ਸਾਡਾ ਮੇਨ ਬੰਦਾ ਇੱਧਰ ਬਿਜੀ ਹੋਇਆ ਵਾ।
ਉਹ ਦੇਖ ਲਓ ਫੇਰ ਵੀ ਇਹ ਵੀ
ਆ ਨਹੀਂ ਮੇਰੀ ਗੱਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ
ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਅਰਦਾਸ ਵੀ ਪਰਮਾਤਮਾ ਅੱਗੇ ਹੈ ਵੀ ਤੰਦਰੁਸਤ ਰਹੋ ਭਾਈ, ਕਿਸੇ ਨੂੰ ਵੀ ਉਲਟੀਆਂ ਨਾ ਲੱਗੇ, ਟਾਈਫਾਇਡ ਨਾ ਹੋਵੇ, ਸੈੱਲ ਨਾ ਕੱਟਣ।
ਹੂੰ ਹਾਂ
ਬਾਬਾ ਜੀ
ਉਹ ਪੁੱਤ ਹੌਸਲੇ ਨਾਲ
ਨਹੀਂ
ਸਭ ਨੂੰ ਸਾਰੀ ਚੀਜ਼ ਖਪੇ।
ਸੈੱਲ ਕਾਇਮ ਹੋ ਜਾਂਦੇ,
ਉਹ ਕੋਈ ਨਾ ਕੋਈ ਨਾ
ਕਰਦੇ ਨਹੀਂ ਰੱਬ ਨਾਲ ਕਿਰਪਾ
ਪਤਾ ਨਹੀਂ ਬਾਬਾ ਜੀ ਨੇ ਜੋ ਮੇਰੇ ਪਰ ਦੁਨੀਆ ਦੇ ਕਿਆ ਪਤਾ ਇਹਦੇ ਲਈ ਮੇਰੇ ਲਈ ਉਹ ਚੰਗੀ ਆ ਕੋਈ ਗੱਲ,
ਕਰ ਦੇਣੀ।
ਕੋਈ ਗੱਲ ਨਹੀਂ।
ਆਪਾਂ ਨੂੰ ਮਾੜੀ ਲੱਗਦੀ ਆ, ਕਿਆ ਪਤਾ।
ਹਾਂ ਬਿਲਕੁਲ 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 ਸਹੀ ਗੱਲ।
ਕੱਲ੍ਹ ਦੇ ਨਿਆਣੇ ਤੁਸੀਂ ਸੈੱਲ ਤੇਰੇ ਕਿੱਧਰ ਨੂੰ ਘਟ ਜਾਣੇ, ਫਿਕਰ ਨਾ ਕਰ।
ਹਾਂ
ਕੋਈ ਨਹੀਂ, ਆਪੇ ਠੀਕ ਕਰ ਦੇਣਾ ਬਾਬਿਆਂ ਨੇ।
ਹੋ ਜਾਣਾ ਹੋ, ਸਹੀ ਗੱਲ ਆ।
ਹੋਰ ਆਪੇ ਠੀਕ ਹੋ ਜਾਣਾ।
ਸਭ ਕੁਝ ਠੀਕ ਹੈ।
ਆ ਪਾਪਾ ਜੀ ਪਤਾ ਕਿਆ, ਕਈ ਵਾਰ ਮੈਂ ਥੱਕ ਜਾਂਦੀ ਵੀ ਹਾਏ ਬਸ ਉਹਨੇ ਉਲਟੀਆਂ ਕਰਕੇ ਥੱਕ ਗਈ ਮੈਂ, ਮੈਨੂੰ ਕੋਈ ਨੀਂਦ ਦੀ ਗੋਲੀ ਦੇ ਦਿਓ ਮੈਂ ਸੌਂ ਜਾਵਾਂ, ਮੈਨੂੰ ਆਏ ਹੋ ਜਾਂਦਾ, ਹੋਰ ਨਹੀਂ ਮੈਨੂੰ ਕੋਈ ਚੱਕਰ ਪਾਪਾ ਜੀ।
ਹਾਂ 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 ਬਿਲਕੁਲ।
ਗੋਲੀ ਲੈ ਜਿਹੜੀ ਚੀਜ਼ ਆਪਣੇ ਆਪ ਆਉਣੀ ਹੈ ਨਾ, ਉਹ ਪੁੱਤ ਹੋਰ ਚੀਜ਼ ਹੈ, ਗੋਲੀ ਲੈ ਕੇ ਨੀਂਦ ਨਹੀਂ ਸੌਣੀ।
ਨਹੀਂ ਮੈਂ ਸਮਝੀ ਜਦ ਆਪਣਾ ਸਰੀਰ ਥੱਕ ਜਾਂਦਾ ਆਪਾਂ ਨੂੰ ਹੁੰਦਾ ਨਹੀਂ ਮੈਨੂੰ ਨੀਂਦ ਵੀ ਨਹੀਂ ਆਉਂਦੀ, ਨੀਂਦ ਵੀ ਨਹੀਂ ਆਉਂਦੀ, ਕੁਛ ਦੇ ਦੋ।
ਹਾਂ,
ਨਹੀਂ ਆਇਆ ਨਾ ਬੰਦਾ ਹੌਲੀ ਹੌਲੀ ਜੇ ਨੀਂਦ ਦੀ ਗੋਲੀ ਦੀ ਆਦਤ ਪਾ ਲਾ ਫਿਰ ਉਹੀ ਰਹਿੰਦੀ।
ਫੇਰ ਔਖੀ ਆ, ਫੇਰ ਔਖੀ ਆ, ਮੈਂ ਮੰਨਦੀ ਤੁਹਾਡੀ ਗੱਲ।
ਹਾਂ,
ਜੇ ਇੱਕ ਦਿਨ ਲੈ ਲੂੰਗਾ ਫਿਰ ਦੂਜੇ ਦਿਨ ਨਹੀਂ ਜਦ
ਤਾਂ ਗੋਲੀ ਗਲੇ ਨੀਂਦ ਆਊਗੀ।
ਫਿਰ ਗੋਲੀ ਗੱਲ ਨੀਂਦ ਆਉਂਦੀ।
ਤੱਕ ਲਾਉਂਗੇ ਨਹੀਂ ਨੀਂਦ ਨਹੀਂ ਆਉਣੀ।
ਮੰਗਦਾ ਸਰੀਰ, ਮੰਗਦਾ
ਹੋਰ
ਹੂੰ
ਮੰਗਦਾ ਸਰੀਰ ਉਹ ਤਾਂ।
ਉਹ ਜੀ ਤਾਂ ਲਗਰ ਲਾਓ ਨਾ ਬਾਈ।
ਹਾਂ,
ਹੂੰ, ਸਹੀ ਗੱਲ ਆ।
ਇਹ ਤਾਂ ਬੰਦਾ ਸਮਝ ਲਓ ਨਸ਼ੇ ਪਰ ਲੱਗ ਗਿਆ।
ਬਿਲਕੁਲ ਬਿਲਕੁਲ।
ਹੋਰ
ਆਲੂ ਉਲੂ ਅਸੀਂ ਕਰ ਲਏ ਤਿਆਰ।
ਲਾਪਰੀ ਤਾਂ ਪੰਜੀਰੀ ਪੁੱਤ ਥੋੜੀ ਜਿਹੀ ਜ਼ਿਆਦਾ ਪਾ ਲਈ ਕਰ, ਤਿੰਨ ਵਾਰੀ ਖਾ ਲਈ ਕਰ ਦਿਹਾੜੀ ਚ ਨੂੰ।
ਇੰਨੀ ਨਹੀਂ ਖਾ ਹੁੰਦੀ, ਦੋ ਇੱਕ ਹੀ ਵਾਰ, ਦੋ ਕੁ ਵਾਰ ਖਾ ਜਾਈਦੀ ਬਸ।
ਚੱਲ ਦੋ ਵਾਰੀ ਖਾ ਲਿਆ ਕਰੋ।
ਹੁਣੇ ਖਾਉਣੀ ਆ ਇਹ, ਫੇਰ ਤਾਂ ਗਾਹਾਂ ਗਰਮੀ ਆ ਜਾਣੀ, ਨਾਲੇ ਫਿਰ ਕੰਮ ਵੀ ਕਰਨਾ।
ਫਿਰ ਦੀਦੀ ਅੱਗੇ ਅੱਗੇ ਗਰਮੀ ਆ ਜਾਣੀ।
ਇੰਨੀ ਤਾਂ
ਫੇਰ ਦੀਦੀ
ਹਾਂ,
ਪੰਜੀਰੀ ਬਣਾਈ ਆ,
ਇਹ ਨਹੀਂ,
ਕੰਮ
ਮੈਂ ਤਾਂ ਖਾਂਦੀ ਖਾਂਦੀ ਵੀ ਥੱਕ
ਕੋਈ
ਇਹ ਮੰਮੀ ਨੂੰ ਕਹਿ
ਜਾਣਾ।
ਨੀ, ਕੋਈ ਨੀ, ਖਾਏ ਕਰੋ।
ਕੇ ਏਸੀ ਲਾ ਕੇ ਖਾਏ ਕਰੂੰਗੀ।
ਹਾਂ, ਏਸੀ ਚ ਬਹਿ ਕੇ ਖਾਈ ਜਾਇਆ ਕਰਨੀ ਦੇ ਰਾਤ।
ਏਸੀ 'ਚ ਖਾਏ ਕਰਨੀ ਮੰਮੀ ਪੰਜੀਰੀ।
ਏਸੀ ਲਾ ਕੇ ਤਾਂ ਪੰਜੀਰੀ ਖਾਏ ਕਰੂੰਗੀ। ਗਰਮੀ ਗਰਮੀ ਤਾਂ ਫਿਰ ਵੀ ਆਉਣੀ ਓ।
ਕੋਈ ਨਾ, ਆਪਾਂ ਫਰਿੱਜ ਚ ਲਾ ਕੇ ਗਾਂ ਸਿਆਲੇ ਚ ਖਾ ਲੂੰਗੇ।
ਹੁਣ ਖਾ ਲੈ ਪੁੱਤ, ਹੁਣ ਖਾਈ ਜਾ, ਫਿਰ ਹੋਰ ਰਲਾ ਦੂੰਗੀ, ਪਹਿਲਾਂ ਅੰਬ ਖਾ ਲੈ।
ਹਾਂ, ਨਹੀਂ ਮੰਮੀ ਕਹਿੰਦੀ, ਸੁਣ ਦੀਦੀ, ਜਿਹਨੂੰ ਪਤਾ ਨਹੀਂ ਵੀ ਗਰਮ ਚੀਜ਼ ਕਿਆ, ਮੰਨ ਕੇ ਚੱਲ ਮੇਰੇ ਵਰਗੀ ਕਹੂਗੀ, ਮੰਮੀ ਫਰਿੱਜ 'ਚ ਲਾ ਕੇ ਖਾ ਲੈ ਕਰੂੰਗੇ, ਬਰਫ 'ਚ ਰਾਤ ਨੂੰ ਰੱਖ ਕੇ ਹੋ ਜੂਗੀ ਠੰਡੀ।
ਆਏ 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 ਆਏ, ਮੇਰੀ ਚੋਣੋ, ਮੇਰੀ ਚੋਣੋ ਕਾ ਲਈ ਬੀਬੀ ਆ ਆ ਕਾਏ ਬੱਬੀ। ਹਾਂ, ਉਹ ਕਾ ਸੋਹਣੀ ਬੱਬੀ ਮੇਰੇ ਪੁੱਤ ਕੋਲ।
ਇੱਧਰ ਮੇਰੇ ਬਲੂੰਗੜੇ ਨੇ ਤਾਂ ਮੈਨੂੰ ਆ ਬੁਲਾ ਭਾਈ, ਸਤਿ ਸ੍ਰੀ ਅਕਾਲ।
ਹਾਂ, ਸਤਿ ਸ਼੍ਰੀ ਅਕਾਲ ਬੁਲਾ ਦੋ ਪੁੱਤ।
ਉਹ ਤੇ ਚਾਚੀ ਗੱਲ ਬੁਲਾ ਦੇ।
ਸਤਿ ਸ਼੍ਰੀ ਅਕਾਲ ਜੀ।
ਚਾਚੀ।
ਹੁਣ ਠੀਕ ਹੈ ਪੁੱਤ ਤੂੰ?
ਹਾਂਜੀ।
ਠੀਕ ਹੈ? ਬੁਖਾਰ ਹੁਣ ਤਾਂ ਨਹੀਂ
ਗਿਰ ਜਾਣਾ ਤੇ
ਹਾਂ,
ਹੈ?
ਥੱਲੇ ਬਹਿ।
ਓ ਨੂਨੂ,
ਇਹ ਨੂਰ,
ਕਹ ਬਿਲਕੁਲ ਠੀਕ।
ਨੂਰ ਮਾਲਾ ਨੂੰ ਜਾਣਾ ਹੈ?
ਹਾਂ।
ਉਹ ਜਾਣਾ।
ਨਾਨੂ ਕੋਲ ਨੂੰ ਜਾਣਾ ਹੈ?
ਹਾਂਜੀ।
ਜਾਣਾ ਨਾਨੂ ਕੋਲ ਨੂੰ?
ਕਹ ਹਾਂਜੀ। ਹਾਂ।
ਓਏ ਓਏ,
ਮਾਛੀ ਕੋਲ ਨੂੰ ਜਾਣਾ? ਮਾਛੀ ਕੋਲ ਨੂੰ ਨਹੀਂ, ਬੜਾ ਪਤਾ ਤੈਨੂੰ ਮਾਛੀ ਦਾ, ਨਾਨੂ ਦਾ।
ਹਾਂ।
ਚੁੱਪ ਕਿੱਥੇ ਹੈ? ਚੁੱਪ ਕਿੱਥੇ ਹੈ? ਚੁੱਪ।
ਚੁੱਪ ਦੂਰ।
ਓ ਆ ਗਈ ਸ਼ੁਭ, ਆ ਗਈ।
ਹੂੰ।
ਕਿੱਥੇ ਅਕੀਦਾ ਵੀਰ ਮੇਰਾ, ਮੇਰਾ
ਆਜੋ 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 ਆਜੋ।
ਨਾਨੂ ਕਿੱਥੇ? ਆਏ ਆਏ, ਵੀਰ ਕੇ ਪਾੜੀਆਂ ਹੁੰਦੀ।
ਹਾਂ,
ਚਾਚਾ ਤਾਂ ਮੇਰਾ ਹੈ, ਮੇਰਾ ਹੈ ਚਾਚਾ।
ਵੀਡੀਓ ਪਾੜੀਆਂ ਹੁੰਦੀਆਂ। ਹਾਂ, ਮੇਰਾ।
ਰੋਈ ਜਾ ਚਾਚਾ।
ਹਾਂ,
ਆਹਾ ਆਹਾ, ਇਹ ਵੀ ਮੇਰੀ ਆ, ਮੇਰੀ ਦਾਦੀ ਵੀ ਮੇਰੀ ਆ।
ਆ ਮੰਮਾ ਕੀ ਦੀ ਆ? ਕਹ ਮੇਰੀ ਮੰਮਾ।
ਤੂੰ ਰੋਈ ਜਾ ਕੱਲੀ।
ਹੂੰ
ਕਿਹਦੀ ਹੈ? ਕਿਹਦੀ ਦਾਦੀ?
ਹੂੰ
ਮੇਰੀ ਹੈ।
ਇੱਕ ਚੀਜ਼ ਤੇ ਆਪਾਂ ਹੋਰ ਮੇਨ ਟੌਪਿਕ ਤੇ ਗੱਲ ਕਰਨੀ, ਜਿਹੜੇ ਰੱਜੀ ਦੀਦੀ ਨੂੰ ਕਹਿੰਦੇ ਆ ਤੇ ਵੀ ਤੂੰ ਪੇਕੇ ਜਾ ਕੇ ਬੈਠੀ ਰਹਿੰਦੀ ਆ।
ਹੂੰ।
ਹਾਂ, ਬਹੁਤ ਸੀਰੀਅਸ ਟੌਪਿਕ।
ਹਾਂ,
ਹਾਂ, ਵੀ ਤੇਰੀਆਂ ਭਰਜਾਈਆਂ ਜੇ ਤੈਨੂੰ ਭਜਾਉਂਗੀ, ਐ ਕਰੂੰਗੀ, ਫਿਰ ਤੂੰ ਆਉਂਗੀ।
ਅਸੀਂ ਭਾਈ ਆਪ ਬੁਲਾਉਂਦੇ ਆ।
ਅਸੀਂ ਆਪ ਬੁਲਾਉਂਦੇ ਆ ਵੀ ਸਾਡਾ ਵੀ ਦਿਲ ਨਹੀਂ ਲੱਗਦਾ ਉਹਨਾਂ ਬਗੈਰ। ਚਲ ਛੁੱਟੀਆਂ ਹੁੰਦੀਆਂ, ਫ੍ਰੀ ਟਾਈਮ ਚ ਆ ਜਾਂਦੀਆਂ, ਜਦ ਉਹਨਾਂ ਦੇ ਘਰੇ ਕੰਮ ਹੁੰਦਾ, ਐਵੇਂ ਤਾਂ ਨਹੀਂ ਵਿਹਲੀਆਂ ਬੈਠੀਆਂ ਰਹਿੰਦੀਆਂ ਆ ਕੇ।
ਕਿਸੇ ਨੂੰ ਕਿਆ ਤਕਲੀਫ
ਵੀ ਐਵੇਂ ਲੱਗਦੀਆਂ ਇਹਨਾਂ ਦੇ ਹੱਥ ਆ ਗਿਆ।
ਆ? ਪਾ ਗਿਆ ਕਿਉਂ ਪਾਪਾ ਕੋਈ ਨਾ, ਕੋਈ
ਸੋਚ ਬਦਲੋ,
ਹਾਂ।
ਉਹ ਛੋੜਿਓ।
ਦਿਮਾਗ ਆਪੇ ਆਪ ਬਦਲ ਜੂਗਾ ਤੁਹਾਡਾ।
ਮੈਂ ਤਾਂ ਹੀ ਤੈਨੂੰ ਕਹਿੰਦੀ ਪੁੱਤ, ਤਾਂ ਹੀ ਤੈਨੂੰ ਕਹਿੰਦੀ ਵੀ ਨਾ ਉਹ ਕਰ।
ਬਸ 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 ਬਸ।
ਅਸੀਂ ਕਿਸੇ ਦਾ ਨਾਮ ਨਹੀਂ ਲੈਣਾ ਚਾਹੁੰਦੇ, ਪਰ ਬੋਲਣ ਤੇ ਮਜਬੂਰ ਕਰਤਾ।
ਹਾਂ, ਵੀ ਏਦਾਂ ਨਹੀਂ ਅਗਲੇ ਨੂੰ ਕਹੀਦਾ ਹੁੰਦਾ।
ਰਾਤ ਤੇ ਸਾਨੂੰ ਪਤਾ ਲੱਗਿਆ ਵੀ ਦੀਦੀ ਨੂੰ ਕਹੀ ਗੱਲ ਵੀ ਗੱਲ ਵੀ ਤੂੰ ਜਾ ਕੇ ਉੱਥੇ ਬੈਠੀ ਰਹਿੰਦੀ ਆ।
ਦਸਵੀਂ ਚੱਕੀ, ਦਸਵੀਂ ਚ ਲੈ ਦਿਖਾਈ ਆ ਤਾਂ ਦਿਖਾਈ।
ਕੋਈ ਨਾ, ਫੂਕ ਮਾਰ ਦੇ, ਫੂਕ ਮਾਰ ਦੇ।
ਜੇ ਅਸੀਂ ਉਹਦੀ ਉਡੀਕ ਕਰਦੇ ਤਾਂ ਹੁੰਦੀ ਆ, ਨਹੀਂ ਸਭ ਨੂੰ ਅਕਲ ਹੁੰਦੀ ਆ, ਸਭ ਨੂੰ ਸਮਝ ਹੁੰਦੀ ਆ ਵੀ ਜੇ ਮੈਂ ਉੱਥੇ ਜਾਊਂਗੀ ਮੈਨੂੰ ਦੇਖ ਕੇ ਤਿਊੜੀਆਂ ਪਾਉਂਗੇ ਕਿ ਖੁਸ਼ ਹੋਊਗੇ।
ਆ ਦੇ ਕਾ ਸੋਹਣਾ ਮਿਲ ਗਿਆ। ਆ ਦੇ ਕਾ ਸੋਹਣਾ।
ਪਾਸੇ ਰੱਖ ਦੇ।
ਹੁਣ ਅਸੀਂ ਫੇਰ ਬੁਲਾਈ ਹੋਈ ਆ, ਅਸੀਂ ਤਾਂ ਹਰ ਹਫ਼ਤੇ ਚ ਬੁਲਾਉਣੀ ਬਾਈ ਕੁੜੀ, ਗੱਲ ਖਤਮ।
ਨਾ ਸਭ ਨੇ।
ਤੁਹਾਡਾ ਤੇਲ ਲੱਗਦਾ, ਤੁਹਾਡੇ ਪੈਸੇ ਲੱਗਦੇ, ਤੁਸੀਂ ਸਾਨੂੰ ਕਹਿ ਦਿਓ, ਠੀਕ ਆ? ਤੁਹਾਤੇ ਕੋਈ ਚੀਜ਼ ਕੋਈ ਮੰਗਦਾ ਹੈ ਨਹੀਂ।
ਨਾਲੇ ਅਗਲੀ ਕਿਹੜੀ ਇੰਨੀ ਵਿਹਲੀ ਆ।
ਆਈ ਰਿਕੁਐਸਟ ਆ, ਪਰ ਸਾਡੀ ਕੁੜੀ ਨੂੰ ਇਹ ਗੱਲ ਨਾ ਕਹੋ ਵੀ ਤੂੰ ਇੱਥੇ ਆਉਂਦੀ ਕਾਤੇ ਆ।
ਨਾ।
ਅਸੀਂ ਘਰ ਬੁਲਾਉਣੀ ਹਾਲੇ
ਆਪਣੇ ਘਰ ਆਉਂਦੀ ਆ।
ਅਗਲੀ ਇੰਨੀ ਵਿਹਲੀ ਵੀ ਨਹੀਂ ਹੈਗੀ, ਅਗਲੀ ਨੇ ਆਪਣਾ ਘਰ ਵੀ ਸਾਂਭਣਾ ਵਾ।
ਮੰਮੀ ਪਾਪਾ ਜੀ, ਮੰਮੀ ਪਾਪੇ ਨੂੰ ਬਾਅਦ ਚੋਂ ਪਤਾ ਹੁੰਦਾ ਵੀ ਦੀਦੀ ਨੇ ਆਉਣਾ, ਸਾਨੂੰ ਪਹਿਲਾਂ ਪਤਾ ਹੁੰਦਾ ਵੀ ਅਸੀਂ ਦੀਦੀ ਬੁਲਾਈ ਹੋਈ।
ਹਾਂ,
ਨਾਲੇ ਇਹਨਾਂ ਕੋਲ ਹੀ ਆਣਾ ਇਹਨੇ, ਹੋਰ ਲੋਕਾਂ ਕੋਲ ਜਾਊਗੀ? ਆਪਣੇ ਆਪਣੇ ਕੋਲ
ਬਸ
ਆਪਣੇ ਘਰੇ ਆਊਗੀ ਉਹ ਕੁੜੀ।
ਹੀ ਆਉਣਾ, ਆਪਣੀ ਭਰਜਾਈਆਂ ਭਰਜਾਈ ਕੋਲ ਨਹੀਂ ਆਊਗੀ, ਦੱਸ ਉਹਨੂੰ।
ਜੇ ਦੀਦੀ ਸਾਨੂੰ ਪਿਆਰ ਕਰਦੀ, ਅਸੀਂ ਤਾਂ ਹੀ ਕਰਦੇ ਆ।
ਹਾਂ, ਹੋਰ ਕਿਆ।
ਬਸ ਸਮਝਦੇ ਨਹੀਂ, ਪਤਾ ਨਹੀਂ ਕਿਆ ਦਿਮਾਗ 'ਚ ਪੈਂਦੇ ਗੱਲ।
ਇਹ ਧੀ ਭੈਣ ਨਾਲ ਆਪਣੇ ਘਰ ਆਉਣਾ, ਕਿਸੇ ਨੂੰ ਕਿਆ ਤਕਲੀਫ ਆ?
ਨਾ।
ਇਹ ਗੱਲ ਹੈਗੀ ਤੋੜਨੇ ਦੀ।
ਹਾਂ, ਇਹ ਕੋਈ ਆਪਣਾ ਹੀ ਬੰਦਾ ਗੱਲਾਂ ਕਰਦਾ।
ਆਹੋ ਵੀ ਅਗਲਾ।
ਸਾਨੂੰ ਵੀ ਇੱਕ ਗੱਲ ਹੋਰ, ਸਾਡੇ ਵੀ ਡੰਗਰ ਦਿਮਾਗ ਨਹੀਂ, ਸਾਨੂੰ ਵੀ ਇੰਨੀ ਗੱਲ ਦੀ ਸਮਝ ਹੈਗੀ ਆ ਵੀ ਜਦ ਦੀਦੀ ਸਾਨੂੰ ਕਹਿ ਦਿੰਦੇ ਵੀ ਨਿਆਣਿਆਂ ਦੇ ਪੇਪਰ ਚੱਲਦੇ, ਅਸੀਂ ਉਹਨੂੰ ਧੱਕਾ ਨਹੀਂ ਕਰਦੇ।
ਹਾਂ,
ਅਸੀਂ ਉਹਨੂੰ ਕਹਿ ਦਿੰਦੇ ਵੀ ਚੱਲ ਹੁਣ ਪੇਪਰ ਚੱਲਦੇ, ਸਾਨੂੰ ਟਾਈਮ ਦੇ ਦੇ
ਜਾਂ ਪੇਪਰਾਂ ਦੇ ਬਾਅਦ ਆ ਜੀ।
ਹੂੰ।
ਵੀ ਮੈਂ 5 ਦਿਨਾਂ ਤੱਕ ਆਉਂਗੀ, 6 ਦਿਨਾਂ ਤੱਕ ਆਉਂਗੀ। ਅਸੀਂ ਖੁਦ ਬੁਲਾਉਂਦੇ ਆ ਭਾਈ, ਜਿਹਨੂੰ ਕੋਈ ਪ੍ਰੋਬਲਮ ਹੈ, ਸਾਡੇ ਘਰ ਕੁੜੀ ਆਉਂਦੀ ਹੈ, ਗੱਲ ਕਰਿਓ, ਕਰ ਦਿਓ ਮੈਸੇਜ।
ਸਾਨੂੰ ਦੱਸੋ।
ਮੈਂ ਖੁਦ ਆਪਣਾ
ਹਾਂ।
ਉਹ ਵੀ ਨਾਲੇ ਆ ਜਾਵੇ,
ਪਰਸਨਲ ਨੰਬਰ ਦਊਂਗੀ, ਮੇਰੇ ਨਾਲ ਗੱਲ ਕਰਿਓ।
ਹਾਂ
ਉਹ ਵੀ ਨਾਲੇ ਹੀ ਆ ਜਾਵੇ।
ਉਹ ਵੀ ਨਾਲ ਆ ਜਾਵੇ, ਜਿਵੇਂ ਅਮਰੀਕਾ ਵਾਲੀ ਮਾਸੀ ਟੱਕਰ ਜਿਓ, ਤੁਹਾਡੀ ਪਿੰਡ ਹੋਊਗਾ, ਤੁਹਾਡਾ ਹੀ ਸ਼ਹਿਰ ਹੋਊਗਾ, ਤੁਹਾਡੀ ਉਹ ਜਗ੍ਹਾ ਹੋਊਗੀ,
ਹਾਂ। ਹਾਂ,
ਹਾਂ,
ਤੁਹਾਡਾ ਹੀ ਟਾਈਮ
ਅਸੀਂ ਆਉਂਗੇ,
ਉੱਥੇ ਆਉਂਗਾ,
ਹੋਊਗਾ।
ਤੁਹਾਡਾ ਹੀ ਟਾਈਮ ਹੋਊਗਾ।
ਇਹ ਗਾਣਾ ਨਹੀਂ ਹੁੰਦਾ ਇੱਕ, ਤੇਰੀ ਟਾਈਮ ਤੇਰਾ ਜਗ੍ਹਾ ਕਿੱਦਾਂ ਕਰਕੇ ਹੁੰਦਾ।
ਉੱਥੇ ਗੱਲ ਦਾ ਜਵਾਬ ਦਊਂਗੇ ਤੁਹਾਨੂੰ। ਹਾਂ।
ਤਾਂ ਭਾਈ ਦੇਖੋ, ਨਹੀਂ ਤੁਸੀਂ ਵੀ ਸਾਡਾ ਫੈਮਿਲੀ ਆ, ਹਨਾ? ਚਲੋ ਤੁਸੀਂ ਜੋ ਜੇ ਇਹ ਕੋਈ ਗੱਲ ਕਹੀ ਆ, ਤੁਹਾਡੇ ਤੇ ਉਹ ਗੱਲ ਬੀਤੀ ਹੋਣੀ, ਤੁਸੀਂ ਉਹ ਗੱਲ ਦੇਖੀ ਹੋਣੀ ਆ, ਤਾਂ ਹੀ ਅਗਲਾ ਕਹਿੰਦਾ ਹੁੰਦਾ, ਹਨਾ? ਤੁਸੀਂ ਵੀ ਪਿਆਰ ਕਰਦੇ ਤਾਂ ਹੀ ਆ, ਪਰ ਇਹ ਜੀ ਕੋਈ ਗੱਲ ਨਹੀਂ ਹੈਗੀ, ਠੀਕ ਆ?
ਇਹਨੇ ਆਲੂਆਂ ਚ ਗਰੀ ਜਾਣਾ।
ਸਾਡੀ ਦੀਦੀ ਆ, ਸਾਨੂੰ ਪਿਆਰ ਕਰਦੀ, ਅਸੀਂ ਦੀਦੀ ਨੂੰ ਪਿਆਰ ਕਰਦੇ ਆ। ਅਸੀਂ ਫੇਰ ਬੁਲਾਈ ਹੋਈ ਆ ਜੀ, ਪਹਿਲੇ ਹੀ ਮਾਫੀ ਮੰਗ ਲੈਂਦੇ ਆ, ਕਿਉਂਕਿ ਹੁਣ ਸਾਨੂੰ ਪਤਾ ਨਹੀਂ ਮੈਨੂੰ ਕਾਹਤੇ ਫੀਲ ਹੁੰਦਾ, ਮੈਨੂੰ ਮਾਫੀ ਮੰਗਣੀ ਪਈ ਕਰਨੀ ਜੀ ਆਪਣੀ ਉਹ ਦੀਦੀ ਨੂੰ ਬੁਲਾਉਣ ਲਈ।
ਆ ਲੈ ਆ ਡੱਬੀ ਤੇ ਉਂਗਲੀ ਆਈ ਹੋ ਜੂਗੀ, ਆਈ ਹੋ ਜੂ।
ਆਏ ਨਾ ਕਰਿਆ ਕਰੋ, ਠੀਕ ਆ? ਬਾਕੀ ਧਿਆਨ ਰੱਖਿਓ ਜੀ ਤੁਸੀਂ ਸਾਰੇ ਜਣੇ ਆਪਣਾ, ਅਸੀਂ ਤੁਹਾਡੇ ਆ, ਤੁਸੀਂ ਸਾਡੇ ਆ, ਠੀਕ ਆ?
ਆ ਲੈ। ਹਾਂ,
ਆਏ ਨਹੀਂ ਕਹਿਣਾ ਹੈਗਾ ਵੀ ਫਲਾਣੀ ਕੁੜੀ ਨਾਲ ਜ਼ਿਆਦਾ ਰੱਖਦੇ ਆ, ਧਮਕੀ ਨਾਲ ਘੱਟ ਰੱਖਦੇ ਆ, ਇਹ ਰੱਖਦੇ ਆ,
ਕੋਈ
ਸਾਨੂੰ ਤਾਂ ਸਾਰੇ ਇੱਕ ਹੀ ਆਏ।
ਉਹ ਰੱਖਦੇ ਆ। ਸਾਡੀਆਂ ਤਿੰਨੇ ਦੀਦੀਆਂ ਸਾਡੀਆਂ, ਠੀਕ ਹੈ?
ਹਾਂ, ਕੋਈ ਨਾ, ਲੈ ਲੈ।
ਉਹਨੇ ਵਿਚਾਰੀ ਨੇ ਡੰਗਰ ਨਹੀਂ ਰੱਖੇ ਵੇ, ਉਹਦਾ ਤਾਂ ਟਾਈਮ ਲੱਗਦਾ, ਉਹ ਤਾਂ ਆ ਜਾਂਦੀ ਮਿਲਣ, ਉਹਦਾ ਜੀ ਨਹੀਂ ਲੱਗਦਾ ਆਪਣੇ ਭਾਈ ਭਤੀਜੇ ਨੂੰ, ਭਾਈਆਂ ਨੂੰ ਮਿਲਣ, ਭਰਜਾਈ ਨੂੰ ਮਿਲਣੇ ਨੂੰ, ਮਾਂ ਬਾਪ ਨੂੰ ਮਿਲਣੇ
ਨਹੀਂ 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 ਨਾ।
ਦੇ ਦੇ ਪੁੱਤ,
ਨੂੰ। ਉਹ ਨਹੀਂ, ਉਹ ਕਰਦੀ, ਛੇਤੀ ਆ ਜਾਂਦੀ ਹੈ, ਉਹਦਾ ਨਹੀਂ ਭਾਈ ਮਨ ਕਰਦਾ,
ਕੁਛ ਨਹੀਂ ਹੁੰਦਾ।
ਬਸ ਗੱਲ ਖਤਮ।
ਬਹੁਤੀ ਦੇਰ ਨਹੀਂ ਕੱਟ ਹੁੰਦੇ ਤੇ।
ਬਾਕੀ ਸਾਡੇ ਭਾਜੀ ਆ ਭਾਈ, ਉਹ ਵੀ ਜ਼ਰੂਰੀ ਆ, ਉਹਨਾਂ ਦਾ ਵੀ ਧੰਨਵਾਦ ਆ, ਸਾਡੀ ਵੀਡੀਓ ਦੇ ਜ਼ਰੀਏ ਅਸੀਂ ਕਰਦੇ ਆ ਵੀ ਇਹ ਜੇ ਭਾਜੀ ਸਭ ਨੂੰ ਮਿਲਣ, ਹਨਾ?
ਹਾਂ, ਹੋਰ ਕਿਆ। ਹੋਰ। ਹਾਂ,
ਕਿਸਮਤ ਵਾਲੇ ਬਹੁਤ ਗੱਲਾਂ ਸਮਝਦੇ ਆ ਉਹ ਵੀ ਹਾਂ, ਆਏ ਨਹੀਂ, ਆਏ ਨਹੀਂ, ਆਏ ਨਹੀਂ, ਆਏ ਨਹੀਂ, ਆਏ ਨਹੀਂ। ਮੈਂ ਖੁਦ ਕਹਿਣੀ ਹੈ ਜੀ, ਮੈਂ ਖੁਦ ਕਈ ਵਾਰ ਰਵਿੰਦਰ ਤੇ ਮੇਰੀ ਇਹੋ ਜਿਹੀ ਗੱਲ ਹੋ ਜਾਂਦੀ ਹੈ ਘਰ, ਮੈਂ ਕਿਸੇ ਨੂੰ ਦੱਸਦੀ ਨਹੀਂ, ਮੈਂ ਭਾਜੀ ਨੂੰ ਗੱਲ ਕਰਦੀ ਆ, ਭਾਜੀ ਮੈਨੂੰ ਬਹੁਤ ਗੱਲਾਂ ਸਮਝਾਉਂਦੇ, ਆਏ ਨਹੀਂ ਆਏ। ਰਵਿੰਦਰ ਨੂੰ ਵੀ ਕਹਿੰਦੇ ਆ ਉਹ ਵੀ ਤੂੰ ਕੁੜੀ ਨਾਲ ਆਏ ਕਾਤੇ ਕਰਦਾ, ਉਹ ਕਾਤੇ ਕਰਦਾ, ਬਹੁਤ ਗੱਲਾਂ ਹੋ ਜਾਂਦੀਆਂ। ਬਹੁਤ ਵਧੀਆ ਬੰਦੇ ਆ ਤਿੰਨੇ ਸਾਡੇ ਭਾਜੀ, ਮੈਂ ਇਹ ਨਹੀਂ ਕਹਿੰਦੇ ਇਕੱਲੇ ਉਹੀ, ਤਿੰਨੇ ਭਾਜੀ ਵਧੀਆ। ਇੱਕ ਸਾਡੀ ਆਵਾਜ਼ ਪੈਂਦੀ ਹੈ ਜਦੇ ਕੁੜੀਆਂ ਆ ਕੇ ਸਾਡੇ ਕੋਲ ਖੜ ਜਾਂਦੇ, ਅਸੀਂ ਮੈਂ ਵੀ ਜਾਂਦੀ ਆ, ਤੁਹਾਡੇ ਫਿਰ ਗੱਲ 'ਚ ਇਹ ਆ ਜਾਂਦੀ ਵੀ ਜੈਸਮੀਨ ਵੀਡੀਓ ਬਣਾਉਣੇ ਜਾਂਦੀ ਆ,
ਜਦੇ ਪਹੁੰਚ ਜਾਂਦੇ, ਜਦੇ ਹਾਜ਼ਰ ਹੋ ਜਾਂਦੇ।
ਟਾਈਟ ਆ ਪੁੱਤ ਇਹ, ਤਾਂ ਹੀ ਉਂਗਲੀ ਆ ਜੂਗੀ ਤੇਰੀ।
ਉਹ ਕੋਈ ਗੱਲ ਨਹੀਂ ਹੈਗੀ, ਠੀਕ ਆ? ਤੇਲ ਫੂਕੇ ਤਾਂ ਅਸੀਂ ਵੀ ਜਾਂਦੇ ਹੀ ਆ, ਠੀਕ ਆ?
ਆਹ ਉਂਗਲੀ ਆ ਜੂਗੀ ਵਿੱਚ।
ਜੇ ਸਾਨੂੰ ਪਿਆਰ, ਅਸੀਂ ਤਾਂ ਜਾਂਦੇ ਆ।
ਹਾਂ, ਆਈ ਹੋ ਜੂਗੀ ਫਿਰ।
ਐਨੀਵੇਜ਼, ਹੁਣ ਅਸੀਂ ਭਾਈ ਚੁੱਲ੍ਹੇ ਪਰ ਲੱਗੇ ਪ੍ਰਸ਼ਾਦਾ ਬਣਾਉਣ, ਫਿਰ ਮਿਲਦੇ ਆ
ਹਾਂ, ਗਈ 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 ਮੁੜੇ ਤੋੜ।
ਆਲੂ ਦੇ ਪਰੌਂਠੇ।
ਤੁਹਾਨੂੰ, ਨਾਲੇ ਤੁਸੀਂ ਵੀ ਛਕ ਲਿਓ, ਠੀਕ?
ਰਹਿ ਨਹੀਂ ਹੁੰਦਾ ਹੈਗਾ ਉੱਤੇ, ਮਿਲੇ ਬਗੈਰ ਰਹਿ ਨਹੀਂ ਹੁੰਦਾ।
ਹਾਂ।
ਪਿਆਜ਼ ਵੀ ਰਲਾਤੇ, ਧਨੀਆ ਵੀ ਰਲਾਤਾ, ਕੈਮਰਾਮੈਨ ਫਿਲਹਾਲ ਸਾਡਾ ਮੋਲੂ ਹੈ। ਮੋਲੂ, ਮੈਂ ਤੈਨੂੰ ਗੱਲ ਦੱਸਦੀ ਹਾਂ, ਜਦ ਨਾ ਮੈਂ ਤੈਨੂੰ ਬੁਲਾਉਂਗੀ ਅਗਲੇ ਸਾਲ, ਮਤਲਬ ਹੁਣ ਤਾਂ ਜਿੰਨਾ ਟਾਈਮ ਆਉਣਾ ਆਉਣਾ, ਅਗਲੇ ਸਾਲ ਨਾ ਸਾਡੇ ਪ੍ਰੋਗਰਾਮ ਹੁੰਦਾ ਪਹਾੜਾਂ 'ਚ, ਹਿਮਾਚਲ 'ਚ। ਉੱਥੇ ਨਾ ਇੰਨਾ ਇਕੱਠ ਹੁੰਦਾ, ਵੀਡੀਓ ਕੱਢ ਕੇ ਦੇਖੀ, ਤੇਰਾ ਦਿਲ ਖੁਸ਼ ਹੋ ਜਾਣਾ। ਉੱਥੇ ਸੇਵਾ ਕਰਦੇ ਹੁੰਦੇ ਆਪਾਂ, ਠੀਕ ਹੈ।
ਹਾਂ।
ਉੱਥੇ ਨਾ ਆਹੀ ਚੀਜ਼ ਐਵੇਂ ਹੀ ਬਣਦੀ ਹੁੰਦੀ ਆ। ਕਈ ਵਾਰ ਆਪਾਂ ਨੂੰ ਫੀਲ ਨਹੀਂ ਆਉਂਦੀ ਵੀ ਯਾਰ ਆਹੀ ਖੁਸ਼ਬੂ ਆਪਾਂ ਜਦੋਂ ਫਲਾਣੀ ਜਗ੍ਹਾ ਕੰਮ ਕਰਦੇ ਤੇ ਆਪਾਂ ਨੂੰ ਆਉਂਦੀ ਸੀ, ਹਨਾ।
ਓਹੋ।
ਮੈਨੂੰ ਉਹ ਪਤਾ ਨਹੀਂ ਕਿਉਂ ਯਾਦ ਜੇ ਦਿਨ ਆਈ ਜਾਂਦੇ ਆ ਵੀ ਆਏ ਰੌਣਕ ਲੱਗੀ ਹੋਈ ਤੀ, ਆਏ ਉਹ ਹੋਇਆ ਵਾ।
ਅੱਛਾ।
ਤਾਂ ਹੁਣ ਆਪਾਂ ਪਾਉਣੇ ਆ ਉਹ।
ਉੱਥੇ ਜਾਂਦੇ ਆਪਾਂ?
ਹਾਂ ਜਾਨੇ, ਪਾਪਾ ਦੇ ਨਾਨਕੇ ਆ।
ਅੱਛਾ।
ਆਦਾ ਉਹ ਤਾਂ ਫੇਰ ਪਤਾ ਤੁਹਾਨੂੰ ਮੈਂ ਦੱਸਾਂ, ਇੱਥੇ ਤਾਂ ਹਲੇ ਲਸਣ ਘੱਟ ਚੱਲ, ਉੱਥੇ ਤਾਂ ਲਸਣ ਵੀ ਐਨ ਦੱਬ ਕੇ ਹੀ ਪੈਂਦਾ, ਇੰਨਾ ਸਵਾਦ ਲੱਗਦਾ। ਕੁਛ ਆਪਾਂ ਨੂੰ ਤੇ ਕੁਛ ਲੰਗਰ ਦੀ ਚੀਜ਼ ਵੀ ਸਵਾਦ ਹੁੰਦੀ ਹੈ, ਰਾਈਟ?
ਹਾਂ ਹਾਂ। ਗੁਰਦੁਆਰਾ ਕਿੱਦਾਂ, ਮੰਦਿਰ?
ਹਾਂ, ਗੁਰਦੁਆਰਾ ਹੈ।
ਅੱਛਾ।
ਗੁਰਦੁਆਰੇ ਦੀ ਜਗ੍ਹਾ ਹੈ। ਇਹ ਮਿਰਚਾਂ ਏ, ਆਦਾ ਏ, ਠੀਕ ਹੈ। ਹੁਣ ਇਹਦੇ ਵਿੱਚ ਧਨੀਆ ਪਾਊਡਰ ਪਾਵਾਂਗੇ ਆਪਾਂ। ਨੂਣ ਘੱਟ ਆ ਦੀਦੀ।
ਇੱਕ ਮਿੰਟ, ਇਦਾਂ ਨਾ ਪਾਈ।
ਅੱਛਾ, ਚਲੋ ਮੈਂ ਰਲਾ ਲੈਂਦੀ ਹਾਂ। ਥੋੜਾ ਜਿਹਾ ਆਪਾਂ ਕਲਰ ਦੇ ਨੂੰ ਰੈੱਡ ਮਿਰਚ। ਦੇਖ ਕੇ ਕਿਤੇ ਬਾਥਰੂਮਾਂ ਚ ਨਹੀਂ ਨਿਕਲੇ। ਤੂੰ ਵੀ ਸਤਿ ਸ੍ਰੀ ਅਕਾਲ ਬੁਲਾ ਦੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਕੈਮਰੇ ਦੇ ਪਿੱਛੇ ਖਲੋਤਾ ਹਾਂ।
ਮੋਲੂ ਨੇ ਭਾਈ ਅੱਜ ਇੱਕ ਨਵੀਂ ਐਲਾਨ ਕਰਦੀ ਹੈ। ਮੋਲੂ ਨੇ ਇੱਕ ਚੈਨਲ ਬਣਾਉਣਾ, ਠੀਕ ਹੈ? ਤੁਸੀਂ ਸਾਰਿਆਂ ਨੇ ਇਹਨੂੰ ਸਪੋਰਟ ਕਰਨਾ।
ਲੈ ਲਓ।
ਉਹਨੇ ਬਣਾਉਣਾ ਹੈ ਜੀ ਯੂਪੀ ਦਾ, ਠੀਕ ਨੀ ਦੀਦੀ? ਭਾਈ ਮੈਂ ਕਿਹਾ ਅਸੀਂ ਤੇਰੇ ਨਾਲ ਖੜੂੰਗੇ, ਮਿਹਨਤ ਕਰ।
ਮੇਰੇ ਤੋਂ ਤਾਂ ਬਣ ਗਿਆ ਚੈਨਲ।
ਤੇ ਤੁਹਾਡੀ ਇੰਸਟਾ ਆਈਡੀ ਕਿਆ ਹੈ ਜਿਹੜੀ ਤੁਸੀਂ ਨਵੀਂ ਬਣਾਈ ਹੈ?
ਇੰਸਟਾ
ਇੰਸਟਾ ਨਹੀਂ, ਤੁਸੀਂ ਵੀ ਤਾਂ ਚੈਨਲ ਉਹ ਕਰਿਆ ਜਿਹਦੇ ਵਿੱਚ ਰੀਲਾਂ ਪਾਉਂਦੇ, ਮਿਸਟਰ ਐਂਡ ਮਿਸਿਸ ਔਜਲਾ।
ਮਿਸਟਰ ਮਿਸਿਸ ਔਜਲਾ।
ਦੀਦੀ ਤੇ ਭਾਜੀ ਦੀ ਵੀਡੀਓ ਲੱਗ ਭਾਈ ਉਹ ਆ, ਉਹਦੇ ਪਰ ਦੀਦੀ ਅਸੀਂ ਸਾਰੇ ਜਣੇ ਰੀਲਾਂ ਰੂਲਾਂ ਪਾਉਂਦੇ ਆ। ਦੇਖਿਓ ਭਾਈ ਉਹ ਵੀ ਜ਼ਰੂਰ ਜਾ ਕੇ।
ਜਾਂ ਪਹਿਲਾਂ ਨੂਣ ਕਰ ਲਾਂ।
ਹੋਰ ਪਾ ਦੀਦੀ,
ਥੋੜਾ ਕਮਾਇਆ ਨਹੀਂ ਫਿਰ ਆਪਾਂ।
ਅੱਧਾ ਚਮਚਾ ਹੋਰ ਗੇਰ ਦੇ। ਬਸ ਬਸ ਬਸ, ਜਿਹਨੂੰ ਘਾਟ ਹੋਈ ਫਿਰ ਉਹਦੇ ਚ ਲੂਣ।
ਇੱਕ ਪਰੌਂਠਾ ਬਣਾ ਕੇ ਭੋਗ ਲਵਾ ਕੇ ਫਿਰ ਚੈੱਕ ਕਰਕੇ ਫਿਰ ਪਾਉਂਗੀ ਥੋੜਾ।
ਓਕੇ ਦੀਦੀ।
ਉਹ ਧਨੀਆ ਪਾ ਲਿਆ।
ਹਾਂਜੀ।
ਮੇਰੇ ਨਾ ਢਿੱਡ 'ਚ ਹੁਣੇ ਗੁੜ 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 ਕਰਦੀ ਆ, ਭੁੱਖ ਲੱਗੀ ਪਈ ਆ ਮੈਨੂੰ। ਆਏ ਆ ਵੀ ਮੈਂ ਹੋਰ ਕੁਝ ਖਾਤੇ ਖਾਵਾਂ, ਪਰੌਂਠੇ ਹੀ ਖਾਵਾਂ।
ਕੁੜੀ, ਪਰੌਂਠੇ ਤੇ ਜਵੈਣ ਪਾ ਦੇਵਾਂ, ਖਾ ਲੂਗੀ?
ਹਾਂ ਹਾਂ, ਮੈਨੂੰ ਤਾਂ ਕੋਈ ਪ੍ਰੋਬਲਮ ਨਹੀਂ, ਜੋ ਮਰਜ਼ੀ ਪਾ।
ਆ ਪੁੱਤ, ਆ ਨੂਰਦਾਨੀ ਆ ਸਵਾਰ ਕੇ ਝਾੜੀ ਮਿਰਚਾਂ ਵਾਲੀ ਚਾਰ।
ਦੀਦੀ ਤੁਸੀਂ ਝਾੜੋ ਇੱਕ ਵਾਰੀ, ਮੈਂ ਤਾਂ ਝਾੜਤੀ, ਮੈਂ ਤਾਂ ਝਾੜਤੀ ਆ ਦੇਖੋ।
ਆਹ ਕਮਾ ਝਾੜ ਲਈ ਮੰਮੀ।
ਜੋ ਮਰਜ਼ੀ ਪਾਓ, ਮੈਨੂੰ ਤਾਂ ਚੀਜ਼ਾਂ ਪਸੰਦ ਆਏ। ਪਾ ਪਾ।
ਲਾਚੀਆਂ ਲਈ ਅੰਦਰੋਂ,
ਹਾਂ, ਲਾਚੀਆਂ ਵੀ ਪਾ ਸਕਦੇ ਆ, ਜੋ ਮਰਜ਼ੀ ਪਾਈ ਚੱਲ।
ਬਦਾਮ ਲਈ, ਕਾਜੂ ਲਈ, ਪਿਸਤਾ ਲਈ।
ਪਰ ਤੇਰੇ ਭਾਜੀ ਨੇ ਨਹੀਂ ਖਾਣਾ।
ਇਹ ਵੀ ਪੰਗਾ ਨਾ। ਵੈਸੇ ਉਹ ਸਾਡੇ ਕਹਿ ਦਿੰਦੇ ਥੋੜਾ ਜਿਹਾ ਮਸਾਲਾ ਕੱਢ ਕੇ ਜਿਹਨੇ ਜਿਹੜਾ ਕੁਝ ਪਾਉਣਾ ਆਪਣਾ ਖਾ ਕੇ ਖਾ ਸਕਦਾ।
ਇਸੇ ਕਹਿ ਫਿਰ ਉਹ ਤਾਂ ਗਜਰੇਲੇ ਚ ਨਹੀਂ ਖਾਂਦੇ
ਗੱਲ ਤਾਂ ਇਹ ਆ।
ਹੁਣ ਦੀਦੀ ਨੇ ਬਣਾਇਆ ਸੀਗਾ, ਪਾਇਆ ਸੀਗਾ, ਮੈਂ ਸਾਰਾ ਕੁਝ ਕੱਢ ਕੇ ਦਿੱਤਾ ਵਿੱਚ ਤੇ।
ਚਲੋ ਜੀ, ਹੋ ਗਈ ਰੈਡੀ। ਉੱਧਰ ਦੇਖੋ ਹੁਣ ਮੰਮੀ ਅੱਗ ਬਾਲਣ ਲੱਗੀ ਵੀ, ਆ ਜਾਓ।
ਅੱਗ ਬਾਲਣੀ ਭਾਈ।
ਸਾਡੀ ਨੂਰ ਭਾਈ ਅੱਗ ਬਾਲਣ ਲੱਗੀ ਆ। ਮੰਮੀ ਕੋਈ ਕੰਮ ਨਹੀਂ ਕਰਦੀ, ਨੂਰੇ ਕਰਦੀ ਆ। ਹਾਂ।
ਹੋਰ ਅੱਛਾ, ਥੋੜੀ ਜਿਹੀ ਸਵਾਦ ਵਿੱਚ।
ਅੱਛਾ, ਆਈ ਗੱਲ ਨੀ। ਚਲੋ ਜੀ, ਫਿਰ ਥੋੜੇ ਟਾਈਮ ਤੱਕ ਮਿਲਦੇ ਆ, ਅੱਗ ਬਾਲ ਲਈ ਹੁਣ। ਦੋ ਪ੍ਰਸ਼ਾਦੇ ਭੋਗ ਦੇ ਉੱਧਰ ਕੱਢ ਕੇ ਬਾਅਦ ਚੋਂ ਟੇਸਟ ਕਰਿਆ ਵੀ ਮਸਾਲਾ ਕੋਈ ਘੱਟ ਵੱਧ, ਸਾਰਾ ਕੁਝ ਠੀਕ, ਬਸ ਇੱਕ ਮਿਰਚਾਂ ਦੀ ਘੱਟ ਤੀ ਥੋੜੀ ਜੀਆਂ, ਕਿਉਂਕਿ ਮਿਰਚਾਂ ਫਿੱਕੀਆਂ ਫਿੱਕੀਆਂ ਮਿਰਚਾਂ,
ਤੇ ਲੂਣ ਥੋੜਾ ਜਿਹਾ।
ਭਾਈ ਅੰਦਰ ਤੇ ਹਲੇ ਆਇਓ।
ਇਸ ਕਰਕੇ ਹੁਣ ਦੁਬਾਰਾ ਤੇ ਮਿਰਚਾਂ ਅਸੀਂ ਦੁਬਾਰਾ ਤੇ ਕਰੀਆਂ।
ਅੰਦਰ ਤੋਂ ਪਾਈਆਂ ਫਰਿੱਜ ਮਿਰਚਾਂ, ਬਾਹਰ ਵਾਲੀ ਫਰਿੱਜ ਚ ਪਾਈ।
ਫਰਿੱਜ ਅੰਦਰ ਤੋਂ।
ਘੱਟ ਕਰਿਆ ਮੰਮੀ ਨੇ ਮੇਰੇ ਕਰਕੇ।
ਆ ਲਓ। ਹਾਂ, ਆ ਲਓ। ਹੁਣ ਦੀਦੀ ਬਣਾਉਗੀ। ਦੀਦੀ ਕਹਿੰਦੀ ਅੱਜ ਮੈਂ ਬਣਾਉਂਦੀ ਪਰੌਂਠੇ, ਮੇਰੇ ਹੱਥ ਦੇ ਖਾ ਕੇ ਦੇਖੋ। ਮਸਤਾ ਕਹਿੰਦੇ ਤੇ ਵੀ ਦੀਦੀ ਨਹੀਂ, ਕਹਿੰਦੇ ਕੋਈ ਨਹੀਂ, ਕੁਛ ਨਹੀਂ ਹੁੰਦਾ, ਪੰਜ ਛੇ ਬਣਾ ਲੈਣੇ, ਬਾਅਦ ਚ ਉੱਠ ਜਾਊਂਗੇ।
ਰਾਤ ਨੂੰ ਪਾਏ ਨਾ।
ਆ ਜਾਓ ਭਾਈ, ਜਿਹਨੇ ਜਿਹਨੇ ਦੀਦੀ ਦੇ ਹੱਥ ਦੇ ਪਰੌਂਠੇ ਖਾਣੇ ਆ, ਪਹੁੰਚੋ ਛੇਤੀ ਛੇਤੀ।
ਆ ਕੁੱਪੀ ਪੀ ਲੈਣੀ ਮੈਂ ਮੇਰੀ ਬੋਤਲ ਜੀ ਦੇ ਲਿਆ ਦੇ। ਦੇਖੀ ਇੱਧਰ, ਇੱਧਰ ਦੇਖੀ। ਚਾ ਵੀਰ ਚਲੀ ਚਲੀ ਪੁੱਤ।
ਨੂਣ ਜ਼ਿਆਦਾ ਪੈ ਗਿਆ। ਕੋਈ ਨੀ, ਪਾਓ ਤੁਸੀਂ। ਦੀਦੀ ਦੇ ਹੱਥ ਦੇ ਪਰੌਂਠੇ, ਵਾਹ ਬਈ ਵਾਹ। ਦੋ ਕੇ ਬਣਾਉਣੇ ਤੁਸੀਂ, ਬਸ ਉੱਠ ਜਿਓ।
ਥੋੜੇ ਜਿਹੇ ਬਣਾ ਦੇਵਾਂ ਮੈਂ ਕਿਹਾ ਨਾਲ, ਤੇ ਤੂੰ ਤਾਂ ਠੀਕ ਨਹੀਂ ਹੈਗੀ।
ਮਾਟੀ ਤੇਲ ਦੇ, ਤੇਲ ਸਰੋਂ ਤੇਲ।
ਅੱਛਾ, ਕੋਈ ਨੀ, ਹੁਣ ਮੈਂ ਕਰਾ ਹੀ ਦੇਣਾ ਤਾਂ।
ਮੰਮੀ ਨੇ ਮੁੰਡਾ ਸਾਂਭਿਆ ਵਾ, ਮੰਮੀ ਨੇ ਮੁੰਡਾ ਸਾਂਭਿਆ ਫਿਰ।
ਦੀਦੀ ਕਹਿੰਦੀ ਆਹੋ, ਇਹ ਵੀ ਗੱਲ ਆ ਕਰੇ।
ਹਾਂ, ਤੇ ਕੱਲੀ ਕਿੱਥੇ ਲੱਗੂ ਰਹੂੰਗੀ ਐ ਨਾ ਆਪਣੇ ਭਈਏ ਭਈਏ ਲੱਗਿਆ ਫਿਰ ਉਹਨੇ ਵੀ ਸਾਰਿਆਂ ਨੇ, ਉਹਨਾਂ ਨੇ ਵੀ ਖਾਣੇ ਆ।
ਹਾਂ,
ਉਹ ਜੈਸਮੀਨ, ਉਹ ਲੈ ਲੈ ਚਿਮਟਾ, ਚੱਲੀ ਜਾਣਾ ਹੁਣ।
ਹੱਥ ਵੀ ਧੋ ਕੇ ਆਉਣੇ, ਮੈਂ ਮਿਰਚਾਂ ਲੜਦੀ ਆ।
ਜਾਂ ਫਿਰ ਧੋਇਆ ਪਹਿਲਾਂ।
ਇੱਕ ਮਿੰਟ।
ਅੱਗ ਬਹੁਤ ਤੇਜ਼ ਹੋ ਗਈ ਸੀ।
ਹਾਂ, ਚਲੋ ਜੀ, ਹੁਣ ਜਦੋਂ ਸਰਦਾਰ ਜੀ ਖਾਣ ਬੈਠਦੇ ਫਿਰ ਮਿਲਦੇ ਆ ਤੁਹਾਨੂੰ।
ਲਓ ਜੀ, ਪ੍ਰਸ਼ਾਦਾ ਭਾਈ ਤਿਆਰ ਹੈ, ਹੈਂ, ਪਰੌਂਠੇ ਬਣ ਗਏ, ਆਹਾ ਹਾ ਹਾ।
ਮੇਰੇ ਪੁੱਤ ਨੂੰ ਪੁੱਛੋ ਕਿਹੋ ਜਿਹੇ ਬਣੇ ਪਰੌਂਠੇ।
ਨਜ਼ਾਰਾ। ਨਾਲ ਨੂੰ ਪੁੱਤ ਨੂੰ ਪੁੱਛਦੇ ਆ, ਪਹਿਲਾਂ ਸਾਨੂੰ ਸਿਫਤਾਂ ਤਾਂ ਕਰ ਦੇਣ ਦੇ ਭਾਈ ਆਪਣੀ ਦੂਈ ਮੰਮੀ ਦੀਆਂ। ਭਾਈ ਮੰਮੀ ਨੇ ਬਣਾ ਕੇ ਭੇਜੀ ਆ ਚਟਣੀ, ਆਹਾ ਹਾ ਹਾ, ਕਿਆ ਬਾਤਾਂ ਹੈ। ਪੁਦੀਨੇ ਦੀ ਚਟਣੀ, ਬਹਿ ਜਾ ਬਹਿ ਜਾ ਹੋਈ ਪਈ ਆ, ਬਹੁਤ ਸਵਾਦ ਆ ਚਟਣੀ। ਇਹ ਜੈਸਮੀਨ ਕਹੀ ਜਾਂਦੀ ਸੀ ਮੈਂ ਖਾਣੀ ਆ ਕੱਲੀ ਨੇ, ਮੈਂ ਖਾਣੀ ਆ। ਬਾਈ ਮੈਂ ਸਵਾਦ ਏ ਬਹੁਤ ਲੱਗੀ, ਹੁਣ ਕਿਆ ਕਰੀਏ? ਇਹ ਕਹੀ ਜਾਂਦੀ ਆ ਮੇਰੇ ਜੋਗੀ ਨਹੀਂ ਛੱਡਣੀ ਤੁਸੀਂ। ਹੈ ਮੰਮੀ, ਵੀ ਜਿਹੜੀ ਚੀਜ਼ ਹੁਣ ਸਵਾਦ ਆ ਉਹ ਤਾਂ ਖਾਣੀ ਓ ਆ।
ਹਾਂ, ਹੋਰ, ਹੋਰ।
ਕੋਈ ਨਾ, ਹੋਰ ਬਣਾ ਕੇ ਭੇਜ ਦੂੰਗੀ। ਜੇ ਤੇਰੇ ਵਾਸਤੇ ਭੇਜੀ ਆ ਤਾਂ ਮੇਰੇ ਵਾਸਤੇ ਵੀ ਭੇਜ ਦੂਗੀ ਮੰਮੀ, ਤਾਂ ਕਿਆ।
ਮੰਮੀ ਨੂੰ ਤਾਂ ਦੋਹੇ ਪਿਆਰੇ ਆ।
ਹਾਂ, ਠੀਕ ਨੀ? ਇਹ ਕਹੀ ਜਾਂਦੀ ਮੈਂ ਹੀ ਖਾਣੀ ਆ।
ਕੁੜੀ ਵੀ।
ਕਹਿੰਦੀ ਮੈਂ ਹੀ ਖਾਣੀ ਆ। ਮੈਂ ਕਿਹਾ ਭਾਈ ਮਾੜੀ ਜੀ ਹੁਣ ਮੈਂ ਵੀ ਖਾ, ਇੰਨਾ ਕੁ ਤਾਂ ਹੱਕ ਮੈਂ ਕਿਹਾ ਮੇਰਾ ਵੀ ਹੈਗਾ ਏ।
ਚਟਣੀ ਨੂੰ ਚਟਣੀ ਦੀ ਤਰ੍ਹਾਂ ਖਾਈਦਾ ਹੁੰਦਾ, ਫਿਰ ਸਬਜ਼ੀ ਦੀ ਤਰ੍ਹਾਂ ਥੋੜ੍ਹੀ ਖਾਈਦਾ। ਮੈਂ ਇਹ ਨਹੀਂ ਕਹਿੰਦੀ ਤੁਸੀਂ ਖਾਂਦੇ ਹੋ, ਵਧੀਆ ਗੱਲ ਆ, ਖਾਣੀ ਚਾਹੀਦੀ ਆ, ਸਿਹਤ ਲਈ ਵਧੀਆ ਗੱਲ ਆ।
ਉਹ ਸਵਾਦ ਏ। ਉਹ ਸਵਾਦ ਏ ਇੰਨੀ ਆ ਜ਼ਿਆਦਾ ਏ। ਹੁਣ ਕਿਆ ਮੈਂ ਹਾਂ, ਪੁੱਛ ਲਾ ਮੰਮੀ ਨੂੰ, ਪੁੱਛ ਲਾ।
ਪਹਿਲਾਂ ਦੀ ਏਕਣੀ ਆ।
ਜਾਂ ਮੰਮੀ ਬਣਾਉਂਦੀ ਹੁੰਦੀ ਚਟਣੀ, ਮੈਂ ਤਾਂ ਜਦ ਵੀ ਏਕਣਾ ਖੁੱਲੀ ਜੀ।
ਸ਼ਾਮ ਨੂੰ ਮੈਂ ਕੁੰਡੀ ਸੋਟਾ ਲੈ ਕੇ ਬੈਠਣਾ, ਦੇਖਿਓ ਕਿਹੜਾ ਰੋਕਦਾ ਮੈਨੂੰ, ਇੰਨਾ ਨੂਣ ਗੇਰਿਆ, ਇੰਨਾ ਵਿੱਚੋਂ ਅਚਾਰ ਗੇਰਿਆ, ਮਿਰਚਾਂ ਗੇਰੀਆਂ, ਮੈਂ ਦੇਖਦੀ ਆ ਕਿਹੜਾ ਰੋਕਦਾ।
ਉਹ ਤੇਜ਼ ਨੂਣ ਨਮਕ, ਆਹ ਮਿਰਚਾਂ ਤਾਂ ਵਧੀਆ ਲੱਗਦੀਆਂ ਸਗੋਂ ਥੋੜੀਆਂ ਜਿਹੀਆਂ।
ਹਾਂ, ਕੋਈ ਨਹੀਂ, ਲਾਲ ਵੀ ਗੇਰੂ ਵਿੱਚ।
ਲਾਲ ਮਿਰਚ ਵੀ ਗੇਰੂ।
ਤਿਲਾਂ ਵਾਲੀ ਚਟਣੀ ਖਾਧੀ ਕਦੇ ਤੁਸੀਂ?
ਨਾ।
ਤਿਲਾਂ ਵਾਲੀ?
ਤਿਲਾਂ ਵਾਲੀ ਬਹੁਤ ਸਵਾਦ।
ਪਾਇਆ ਮੈਂ ਉਰੇ, ਸਾਰੇ ਜਿਹੜੇ ਦੂਰ ਹੋ।
ਅੱਛਾ।
ਅੱਛਾ, ਕਾਕਾ ਪਾਤਾ, ਠੀਕ ਆ, ਠੀਕ ਆ।
ਆ ਦੇਖੋ ਕਾਹਦੇ ਚ ਪਾਇਆ ਦੀਦੀ ਨੇ ਨਾਲੇ।
ਅੱਛਾ, ਠੀਕ ਆ, ਠੀਕ ਆ, ਵਧੀਆ। ਛਾਵਾਂ ਨਾ, ਠੀਕ ਆ। ਪੂਰੀ ਝੁੰਗੀ ਬਣਾਤੀ ਭਾਈ ਕਾਕੇ ਦੀ।
ਝੁੰਗੀ ਚ ਪਾਤਾ, ਹੈਂ? ਛਾਂ ਕਰਕੇ।
ਰੱਜੀ ਦੀਦੀ ਨੇ ਨੂਰ ਨੂੰ ਗਿਫਟ ਕਰਿਆ ਸੀਗਾ।
ਅੱਛਾ,
ਅੱਛਾ, ਅੱਛਾ।
ਇੱਕ ਘੰਟਾ ਵੀ ਨਹੀਂ ਪਈ ਹੋਣੀ।
ਅੱਛਾ, ਨੂਰ ਵਾਲਾ ਇਹ।
ਅੱਛਾ।
ਇੱਕ ਘੰਟਾ ਵੀ ਨਹੀਂ ਪੈਂਦੀ।
ਰੱਜੀ ਦੀਦੀ ਨੇ ਗਿਫਟ ਕਰਿਆ ਤਾ ਇਹ। ਠੀਕ ਆ, ਠੀਕ ਆ, ਠੀਕ ਆ।
ਨੂਰ ਪਾਈ ਗਈ ਬਾਅਦ ਚ ਹੀ, ਉੱਠ ਪਹਿਲਾਂ ਜਾਂਦੀ।
ਹਾਂ।
ਉਹ ਕਾਕੇ ਦੇ ਦੇਖਦੇ ਆ।
ਨਹੀਂ, ਕਾਕੇ ਨੇ ਤਾਂ ਸੌਂ ਜੇ ਕਰਨਾ, ਕਾਕੇ।
ਦਾ ਕੰਮ ਆ ਗਿਆ।
ਕਾਕੇ ਨੇ। ਨੂੰ, ਹਾਂਜੀ, ਤੁਸੀਂ ਵੀ ਖਾਣੀ ਆ? ਖਾਣੀ ਆ?
ਨਹੀਂ।
ਆ ਨੱਕ ਪਰ ਸੱਟ ਵਜਾ ਲਈ, ਗਿਰ ਗਈ ਮੱਟੂ ਸਾਡਾ।
ਕਿਵੇਂ
ਉਧਰ ਦੇਖ ਚਾਚੂ।
ਉਹ ਨੂਣ ਲੈ ਕੇ ਆਈ। ਪਾ ਲਈਏ ਵੀ? ਪਾ ਲਈਏ?
ਨੂਨ।
ਪਾ ਲਈਏ ਪੁੱਤ?
ਤੇ ਨੂਨ।
ਹਾਂ, ਕਹਿੰਦੀ। ਲਓ ਜੀ, ਫੇਰ ਹੁਣ ਮੈਂ ਕਰਾਂ ਚੈੱਕ, ਪਰੌਂਠੇ ਖਾ ਕੇ ਕਿਹੋ ਜਿਹੇ ਬਣੇ ਆ, ਹਨਾ। ਮੈਂ ਤਾਂ ਹੁਣ ਮੂੰਹ 'ਚ ਆਈ ਜਾਂਦਾ ਪਾਣੀ। ਚਟਣੀ ਖਾਈਏ, ਨਾਲ ਨੂੰ ਦਹੀਂ, ਚਟਣੀ।
ਲੱਸੀ।
ਚਟਣੀ।
ਲੈ ਦੱਸ ਹੈਂ, ਤਾਂ
ਚਟਣੀ
ਇਹ ਵੀ ਮੰਮੀ ਮੇਰੀ ਨੇ ਖਾਣੇ ਵਾਸਤੇ ਹੀ ਬਣਾਈ ਆ।
ਹੀ ਇਹ ਕਹਿੰਦਾ ਵੀ ਉਹਨਾਂ ਦਾ ਵੀ ਮੂੰਹ ਆ।
ਕੋਈ ਨਹੀਂ ਕਰੀ ਜਾਣ।
ਚਟਣੀ ਬੜੀ ਸਵਾਦ ਬਣੀ ਵੀ ਆ ਪਾਪਾ ਜੀ।
ਹਾਂ, ਚਟਣੀ ਬਣਨੀ ਦਾ ਪੁਦੀਨੇ ਦੀ ਚਟਣੀ ਬਹਿ ਬਹਿ ਹੋ ਜਾਂਦੀ।
ਹਾਂ ਹਾਂ, ਬਹਿ ਜਾ ਬਹਿ ਜਾ ਹੋ ਜਾਣੀ ਤਾਂ ਹੀ ਖੁੱਲੀ ਜੀ ਖਾਣੇ ਨੂੰ ਦਿਲ ਕਰੀ ਜਾਂਦਾ।
ਪਾਪਾ ਜੀ ਪੁਦੀਨਾ ਹੋਰ ਲਿਆ ਦੇ।
ਪੁਦੀਨਾ ਲਿਆ ਦੇ।
ਪੁਦੀਨਾ ਲਿਆਉਂਦੇ ਆ ਕੋਈ ਨੀ ਤੋੜ ਕੇ, ਹੋਰ ਆਪਣੀ ਬਣਾਓ, ਹੋਰ ਕਿਆ ਵਧੀਆ ਲੱਗਦੀ ਇਹ ਤਾਂ।
ਇੰਨਾ ਬਥੇਰਾ ਹੋਣਾ।
ਹੋਰ
ਸਤਿ ਸ੍ਰੀ ਅਕਾਲ। ਨਾ
ਨਾ ਕਹਿੰਦੀ
ਕਹਿੰਦੀ ਨਾ।
ਤੈਨੂੰ ਪਰੌਂਠੇ ਜਮੀ ਲੱਗੇ?
ਸਤਿ ਸ੍ਰੀ ਅਕਾਲ ਬੁਲਾ ਦੇ।
ਆ ਮੇਰੇ ਕਹੇ ਤੇ ਬੁਲਾਉਂਦੀ ਸਤਿ ਸ੍ਰੀ ਅਕਾਲ ਨੂਰੂ।
ਠੀਕ ਆ,
ਉਹ ਆ ਦੇਖ ਪਹਿਲੇ ਹੀ ਬੁਲਾ ਦੀ ਕਿ ਨਾ ਏਦਾਂ
ਹਾਂ,
ਦੇਖਿਆ ਹੀ ਨਹੀਂ, ਸਾਨੂੰ ਤਾਂ ਦਿਖਿਆ ਹੀ ਨਹੀਂ।
ਏ ਪਿਆ। ਪੁੱਤ ਮੇਰੀ ਗੱਲ ਸੁਣ, ਇੱਧਰ ਸਤਿ ਸ੍ਰੀ ਅਕਾਲ ਬੁਲਾ ਦੇ ਪਹਿਲਾਂ, ਸਤਿ ਸ੍ਰੀ ਅਕਾਲ ਬੁਲਾ ਦੇ।
ਮੈਂ ਨਹੀਂ ਦੀਦੀ ਇੱਧਰ ਲੱਸੀ ਦਾ ਜੱਗ ਲੈ
ਉਹ ਨੂਰੂ
ਉਹਨੇ ਮਾਹੀ ਦਾ ਪਿਆਰ
ਕੇ ਆਏ ਆ, ਉਹ ਬਚਾ ਕੇ ਕੋਈ ਨਹੀਂ।
ਉਹ ਦੇਖਿਓ ਦੇਖਿਓ
ਮੇਰਾ ਨੂਰ ਤੇ ਧਿਆਨ ਆ ਉਧਰ।
ਉਹ ਚੱਕ ਜਾ।
ਭਾਈ।
ਦੀਦੀ ਆਹ ਵਿੱਚੇ ਰਲਾ ਲਾ ਜਾਲੇ ਆ ਇਹ
ਉਹ ਜੱਗ ਦਾ ਪਹਿਲਾਂ ਹੀ ਭਰਿਆ ਪਿਆ।
ਆ, ਇਹਨਾਂ ਨੂੰ ਅੱਧੀ ਪਾ ਕੇ ਉਹਦੇ ਵਿੱਚ ਰਲਾ ਲਾ।
ਚੱਲ ਮੈਨੂੰ ਦੇ ਦੀ ਬਾਕੀ ਪਾਣੀ ਪਿਲਾ ਦੇ, ਪਿਲਾ ਦੇ ਨੂਰ ਨੂੰ ਪਿਲਾ ਦੇ।
ਹਾਂ,
ਬਸ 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 ਬਸ, ਨੱਕ ਪੈ ਜਾਣਾ।
ਵਾਹ ਵੀ ਵਾਹ, ਚਟਣੀ ਵਾਲੀ ਦਾ ਬਹਿ ਜਾ ਬਹਿ ਜਾ ਹੋਈ ਪਈ ਆ। ਪਰੌਂਠੇ ਦੀ ਸਿਫਤ ਬਾਅਦ ਮੈਂ ਕਰੂੰਗੇ, ਪਹਿਲਾਂ ਚਟਣੀ ਦੀ ਕਰ ਲਈਏ।
ਆ ਲਓ ਪਾਣੀ।
ਹੂੰ
ਕੈਮਰਾ ਕਿਹਦੇ ਹੱਥ ਆ?
ਕੈਮਰਾ ਮੈਡਮ ਤੇਰੇ ਹੱਥ ਆ, ਪਰ ਚਟਣੀ ਤਾਂ ਮੇਰੇ ਹੱਥ ਆ ਨਾ।
ਬਣੀ ਵੀ ਤਾਂ ਮੈਂ ਮੈਡਮ ਦੇ ਹੱਥਾਂ ਦੀ ਆ।
ਖਾ ਲੋ।
ਨਾ ਮੈਡਮ ਦੇ ਹੱਥਾਂ ਦੀ ਨਹੀਂ, ਮਾਲਾ ਵਾਲੀ ਮੰਮੀ ਨੇ ਭੇਜੀ ਬਣਾ ਕੇ।
ਅੱਛਾ, ਇਹ ਤਾਂ ਸਪੈਸ਼ਲ ਹੋ ਗਈ ਮੰਮੀ ਦੇ ਹੱਥਾਂ ਦੀ।
ਹਾਂ ਹਾਂ ਬਈ, ਉਹ ਪੁੱਤ ਖੜ ਜਾ, ਮੈਂ ਖਿਲਾਉਂਦਾ ਖਿਲਾਉਂਦਾ ਪੁੱਤ ਖਿਲਾ, ਗਰਮ ਹੈ।
ਚਾਚੂ ਖੜਾਊਗਾ ਪੁੱਤ।
ਤੇ ਬਾਈ ਪਰੌਂਠੇ ਬਣੇ ਬਹੁਤ ਸਵਾਦ ਹੈ, ਬਹਿ ਜਾ ਬਹਿ ਜਾ ਹੋਈ ਪਈ ਆ।
ਪਰੌਂਠੇ ਵੀ ਮੰਮੀ ਨੇ ਸਵੇਰੇ ਸਲਾਹ ਬਣਾਈ ਐ ਵੀ ਖਾ ਦੇਵਾਂ ਪਰੌਂਠੇ ਨਿਆਣਿਆਂ ਨੂੰ।
ਆਏ ਹਾਏ, ਮੰਮੀ ਨੇ ਸੋਚਿਆ ਵੀ ਹੁਣ ਕਈ ਦਿਨ ਹੋ ਗਏ
ਤਾਂ ਮੰਮੀ ਦੀ ਵੀ ਸਿਫਤ ਕਰ ਲੈ।
ਨਹੀਂ ਪਰੌਂਠਿਆਂ ਦੀ ਮੰਮੀ ਤੇਰੀ ਉਹ ਕਰੀ ਆ।
ਮੰਮੀ ਨੇ 4 ਵਜੇ ਉੱਠ ਕੇ ਕਰਤੇ।
ਬਾਈ ਮੰਮੀ ਨੇ ਸੋਚਿਆ ਬਹੁਤ ਦਿਨ ਹੋ ਗਏ ਮੇਰੇ, ਬਹੁਤ ਦਿਨ ਹੋ ਗਏ ਮੇਰੇ ਪੁੱਤ ਨੇ ਪਰੌਂਠੇ ਨਹੀਂ ਖਾਦੇ, ਅੱਜ ਮੰਮੀ ਨੇ ਸਾਜਰੇ ਹੀ ਬਿਨਾਂ ਕਹੇ ਤੇ ਉਹ ਅੱਜ ਆਪੇ ਤਿਆਰੀ ਕਰ ਲਈ ਪਰੌਂਠਿਆਂ ਦੀ।
ਹਾਂ ਵੀ ਮੰਮੀ ਨੇ ਹੋਰ ਮੈਂ ਬਈ ਨਿਆਣੇ ਨੇ ਪਰੌਂਠੇ ਹੋਰ
4 ਵਜੇ ਮੰਮੀ ਨੇ ਆਲੂ ਬੋਇਲ ਹੋਣ ਨੂੰ ਧਰ ਦਿੱਤੇ ਸੀ।
4 ਵਜੇ ਧਰਤੇ।
ਹੂੰ
ਮੈਂ ਕਿਹਾ ਭਾਈ ਨਿਆਣਿਆਂ ਨੂੰ ਪਰੌਂਠੇ ਖਿਲਾ ਦਈਏ ਭਾਈ,
ਹੂੰ ਨਾ ਪੁੱਤ ਨਾ, ਇਹ ਨਹੀਂ ਖਾਣਾ, ਆ ਲਓ।
ਚਲੋ, ਮਾਮਾ ਹੀ ਫਿਕਰ ਕਰਦੀਆਂ ਹੁੰਦੀਆਂ,
ਹੈਨਾ। ਨਾਲੇ ਜਸਮੀਨ ਮੇਰੀ ਪੁੱਤ ਨੂੰ ਬਹੁਤ ਪਸੰਦ ਆ ਮੂਲੇ ਵਾਲੇ ਦੇ ਪਰੌਂਠੇ
ਹਾਂ
ਮਾਮਾ ਫਿਕਰ ਕਰਦੀਆਂ ਹੁੰਦੀਆਂ।
ਆਲੂ। ਹੋਰ
ਬਿਲਕੁਲ।
ਮਾਮਾ ਨੂੰ ਹੁੰਦਾ ਵੀ ਮੈਂ ਆਹ
ਨੀ ਭਾਈ ਨਿਆਣੇ ਨੂੰ ਖਿਲਾ ਦੇ।
ਹਾਂ,
ਖਿਲਾ ਦੇਵਾਂ ਆਪਣੇ ਪੁੱਤ ਨੂੰ, ਆਹ ਖਿਲਾ ਦੇਵਾਂ।
ਹਾਂ
ਪੁੱਤ ਰਾਤ ਨਿਊਡਲ ਲਿਆਏ ਨਹੀਂ ਖਾਣ ਨੂੰ,
ਮੰਮੀ ਮੰਮੀ ਐਕਸਪੈਰੀਮੈਂਟ ਕਰਦੀ ਰਹਿੰਦੀ, ਮੇਰੇ ਕਿਆ ਖਾ ਚੀਜ਼ ਖੜ ਜੇ।
ਨਿਊਡਲ ਮੈਨੂੰ ਕਿਆ ਕਿਹਾ ਤਾਂ ਇਹਨੂੰ ਕਿਹਾ ਬਾਈ ਨੇ,
ਇਹਨਾਂ ਨੂੰ ਕਿਹਾ ਸੀਗਾ।
ਫਿਰ ਭੁੱਲ ਗਿਆ ਹੋਣਾ। ਕੋਈ ਨਹੀਂ, ਨਿਊਡਲ ਤੁਹਾਨੂੰ ਮੈਂ ਖਿਲਾ ਦੂੰਗਾ ਅੱਜ ਲਿਆ ਕੇ,
ਮੇਰੇ ਕਰਕੇ ਮੰਮੀ ਦਾ ਵੀ ਅੱਗਾ ਮਾਰਤਾ,
ਜਸਮੀਨ
ਮੰਮੀ
ਇਹ ਲਾਪਰੀ ਦਾ
ਕਹਿੰਦੇ ਤੜੇ ਨਹੀਂ ਲਿਆਉਣੇ।
ਅੱਜ ਖਾ ਦੂੰਗੇ ਭਾਈ।
ਆ ਲਾਪਾ
ਕੋਈ ਗੱਲ ਨਹੀਂ, ਮੈਂ ਸਪੈਸ਼ਲ ਬਣਾ ਲਿਆਉਂਗਾ ਭਾਈ
ਮੈਂ ਬਣਾ ਦੂੰਗੀ, ਮੈਨੂੰ ਲਿਆ ਤਾਂ ਦੋ, ਕੇਵਲ ਮੈਨੂੰ ਸੁੱਕੇ ਨਿਊਡਲ ਲਿਆ ਦੋ।
ਨਿਊਡਲ। ਲੈ ਘਰ 'ਚ ਸ਼ੈਫ ਬੈਠਾ ਏ,
ਸ਼ੈਫ ਤਾਂ ਬਿਮਾਰ ਆ।
ਕੋਈ ਗੱਲ
ਬਿਮਾਰ ਆ।
ਦਿਲ ਨਹੀਂ, ਕਈ ਵਾਰ ਪਤਾ ਕੀ ਹੁੰਦਾ, ਹੁਣ ਦੇਖੋ ਹੁਣ ਮੇਰੇ 'ਚ ਐਨਰਜੀ ਹੈਗੀ, ਮੈਂ ਬਣਾ ਲੂੰਗੀ, ਠੀਕ ਹੈ।
ਨਹੀਂ।
ਜਦ ਮੇਰੇ ਮੂਹਰੇ ਚੀਜ਼ ਆ ਰਹੀ, ਮੇਰਾ ਮਨ ਬਸ ਆਏ ਹੁੰਦਾ ਵੀ
ਹਾਂ
ਉਹ ਤਾਂ ਹੀ ਤਾਂ ਕਹਿੰਦੇ ਤੈਨੂੰ ਵੀ ਹਜੇ ਰਹਿਣ ਦੇ, ਤੂੰ ਬਣਾਣੇ ਰਹਿਣ ਦੇ।
ਬਸ ਉਹ ਚੀਜ਼ ਆ ਬਸ, ਹੋਰ ਕੋਈ ਚੱਕਰ ਨਹੀਂ। ਆਪਾਂ ਨਾ ਥੋੜੇ ਜਿਹੇ ਦਿਨਾਂ ਤੱਕ ਫੇਰ ਬਣਾ ਲਿਆ ਕਰੂੰ, ਫੇਰ ਬਣਾ ਲੂੰਗੇ, ਥੋੜੇ ਐਨਰਜੀ ਜੀ ਆਜੂ।
ਕੋਈ ਨਾ, ਚੱਲ ਮੈਂ ਬਣਾ।
ਤੂੰ ਬਣਿਆ ਵਾ ਲਿਆ ਦੀ ਹੁਣ ਅਜੇ।
ਹਾਂ, ਪਾਪਾ ਜੀ ਨੇ, ਨਾਲੇ ਮੇਰੇ ਪਾਪਾ ਜੀ ਨੇ ਨਾ ਸਕੈਚ ਦੀ ਬੋਤਲ ਲੈ ਕੇ ਆਉਣੀ ਮੈਨੂੰ।
ਹੂੰ
ਮੈਂ ਹਾਲੇ ਮਾੜੀ ਜਿਹੀ ਗਰਮੀ ਆ ਜਾਣ ਦੇ ਭਾਈ।
ਹਾਂ,
ਥੋੜੇ ਦਿਨਾਂ ਤੱਕ ਲਿਆ ਦੂੰਗਾ।
ਆਹ ਨਹੀਂ ਹੋਊਗਾ, ਫਿਰ ਖਰਾਬ ਕਰੂੰਗਾ।
ਬਿਲਕੁਲ ਬਿਲਕੁਲ।
ਥੋੜੇ ਦਿਨਾਂ ਤੱਕ ਲਿਆ ਦੂੰਗਾ ਕਹਿੰਦੇ।
ਹਾਂ।
ਚਲੋ ਜੀ ਠੀਕ ਹੈ।
ਪਰੌਂਠੇ ਬਣੇ ਜੀ ਬਹੁਤ ਸਵਾਦ।
ਇਹ ਦੋਹੇ
ਮਾਤਾ ਮਾਤਾ ਸਾਡੀ ਨੇ ਬਹਿ ਜਾ ਬਹਿ ਜਾ ਕਰਾਤੀ।
ਉੱਠ ਜਾ, ਉੱਠ ਜਾ, ਉੱਠ ਜਾ।
ਹੂੰ।
ਚਲੋ ਠੀਕ ਆ ਜੀ, ਫਿਰ ਹੁਣ ਛਕ ਲਈਏ, ਮਿਲਦੇ ਕਿਸੇ ਅਗਲੇ ਬਲੌਗ 'ਚ। ਸਤਿ ਸ੍ਰੀ ਅਕਾਲ ਜੀ।
ਦੋਹੇ ਮੰਮੀਆਂ ਦੇ ਪਿਆਰ ਆ ਇਹ।
ਹਾਂ,
ਇਹਦੇ 'ਚ ਹੁਣ ਇਹ
ਦੋਹੇ ਮੰਮੀਆਂ ਦੇ ਪਿਆਰ ਆ ਭਾਈ।
ਚਿਮਟੇ ਨਾਲ ਦੱਸਿਆ ਜਾ ਰਿਹਾ।
ਇਹ ਨਹੀਂ ਚਿਮਟੇ ਖਾਂ ਦਾਦੀ। ਦੋਹੇ ਮੰਮੀਆਂ ਦਾ ਪਿਆਰ ਆ ਭਾਈ ਇਹਦੇ ਵਿੱਚ, ਪਰੌਂਠਿਆਂ 'ਚ ਵੀ ਆ ਚਟਣੀ 'ਚ ਵੀ।
ਹਾਂ ਹਾਂ। ਹੂੰ।
ਇੱਕ ਇੱਕ
ਮਾਸੀ ਦਾ ਵੀ ਹੈ ਬਈ।
ਹਾਂ
ਇੱਕ ਪਲੇਟ ਵਿੱਚ ਤਿੰਨ ਮੰਮੀਆਂ ਦਾ ਪਿਆਰ ਹੋ ਗਿਆ,
ਹਾਂ, ਮਾਸੀ ਦਾ ਵੀ ਹੈ।
ਹਾਂ।
ਮਾਸੀ ਦਾ, ਮੰਮੀ ਦਾ, ਮਾਲਾ ਵਾਲੀ ਦਾ
ਮਾਸੀ ਦਾ ਹੋਰ।
ਹੂੰ।
ਤੇ ਭਾਈ ਫੂਲ ਵਾਲੀ ਮੰਮੀ ਦਾ।
ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਮੋਲੂ ਦਾ, ਮੋਲੂ ਮਾਲਾਂ ਤੇ ਲੈ ਕੇ ਆਇਆ।
ਹਾਂ, ਸਾਰਿਆਂ ਦਾ ਭਾਈ ਬਹੁਤ ਬਹੁਤ ਧੰਨਵਾਦ ਆ ਜੀ।
ਹਾਂ, ਮੇਰਾ ਬਹੁਤ ਬਹੁਤ ਧੰਨਵਾਦ ਹੈ ਜੀ, ਮੈਂ ਆਪਣੀ ਆਪੇ ਸਿਫਤ ਕਰ ਲਵਾਂ ਜੀ, ਮੈਂ ਡੱਬਾ ਚੱਕ ਕੇ ਫਰਿੱਜ 'ਚ ਰੱਖਿਆ ਜੀ।
ਚਲੋ ਠੀਕ ਆ, ਠੀਕ ਆ।
ਠੀਕ ਹੈ ਜੀ, ਓਕੇ ਫਿਰ ਬਾਏ ਬਾਏ।
ਚਲੋ ਠੀਕ ਆ ਜੀ, ਫਿਰ ਮਿਲਦੇ ਕਿਸੇ ਅਗਲੇ ਬਲੌਗ 'ਚ। ਸਤਿ ਸ੍ਰੀ ਅਕਾਲ ਜੀ।